ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਜਿਵੇਂ ਪੰਜਾਬ ਦੇ ਵਿੱਚ ਨਾ ਟੈਲੈਂਟ ਬਹੁਤ ਜ਼ਿਆਦਾ ਆ, ਪਰ ਜਿਹੜਾ ਟੈਲੈਂਟ ਆ ਉਹ ਕਿਸੇ ਨਾ ਕਿਸੇ ਕਾਰਨਾਂ ਕਰਕੇ ਦੱਬਿਆ ਰਹਿ ਜਾਂਦਾ, ਥੱਲੇ ਰਹਿ ਜਾਂਦਾ। ਕੋਈ ਮੌਕੇ ਨਹੀਂ ਮਿਲਦੇ ਮੁੰਡਿਆਂ ਨੂੰ, ਹੈ ਨਾ, ਜਾਂ ਕਹਿ ਲਓ ਕੋਈ ਚਾਂਸ ਨਹੀਂ ਮਿਲਦਾ। ਜਿਵੇਂ ਆਪਾਂ ਵੇਖਿਆ ਹੀ ਹੈ, ਜਿਵੇਂ ਇਹ ਤੋਂ ਪਹਿਲਾਂ ਤੁਹਾਨੂੰ ਐਗਜ਼ਾਮਪਲ ਦੇ ਦਈਏ ਆਪਾਂ, ਆਪਣੇ ਲੈਜੈਂਡ ਹੋਇਆ ਸਿੱਧੂ ਮੂਸੇਵਾਲਾ, ਹੈ ਨਾ, ਜਿਵੇਂ ਉਹ ਸਟੇਜਾਂ ਦੇ ਮਗਰ ਖੜਾ ਰਹਿੰਦਾ ਸੀਗਾ, ਛੇਤੀ ਉਹਨੂੰ ਸਟੇਜ 'ਤੇ ਬੋਲਣ ਦਾ ਟਾਈਮ ਵੀ ਨਹੀਂ ਦਿੱਤਾ ਜਾਂਦਾ ਸੀਗਾ, ਮਾਈਕ ਮੰਗਦਾ ਰਹਿ ਜਾਂਦਾ ਸੀਗਾ, ਪਰ ਜਦੋਂ ਆਇਆ ਤਾਂ ਉਹਨੇ ਹਨੇਰੀਆਂ ਉਠਾ ਤੀਆਂ। ਉਸੇ ਤਰ੍ਹਾਂ ਤੁਹਾਨੂੰ ਇੱਕ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜਾ ਆਪਣੇ ਨਾਲ ਮੁੰਡਾ ਬੈਠਾ ਹੈਗਾ ਤੇ ਬਾਈ ਦੇ ਵਿੱਚ ਟੈਲੈਂਟ ਬਹੁਤ ਆ, ਬਾਈ ਗੀਤਕਾਰ ਆ ਤੇ ਇੰਟਰੋਡਕਸ਼ਨ ਤੁਹਾਡੀ ਕਰਾਉਣੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਬਾਈ ਆਪਣੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ, ਕੀ ਨਾਮ ਆਪਣਾ ਬਾਈ?
ਮੇਰਾ ਨਾਂ ਦੀਪ ਚਹਿਲ ਆ।
ਦੀਪ ਚਹਿਲ। ਬਾਈ ਦਾ ਨਾਮ ਦੀਪ ਚਹਿਲ ਆ ਤੇ ਬਾਈ ਨਾ ਜੋਧਪੁਰ ਪਿੰਡ ਆ, ਚੀਮਾ ਜੋਧਪੁਰ, ਬਰਨਾਲੇ ਦੇ ਲਾਗੇ ਆ ਤੇ ਉੱਥੋਂ ਦਾ ਰਹਿਣ ਵਾਲਾ ਬਾਈ। ਤੇ ਛੋਟੀ ਜਿਹੀ ਉਮਰ ਦੇ ਵਿੱਚ ਨਾ ਬਾਈ, ਜਾਣੀ ਕਿ ਤੁਸੀਂ ਇਹ ਹਿਸਾਬ ਲਾ ਲਓ, ਇੰਨੇ ਕੁ ਗਾਣੇ ਲਿਖੀ ਬੈਠਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਤੇ ਆਪਾਂ ਗਾਂਹ ਗੱਲਬਾਤ, ਤੁਸੀਂ ਵੀਡੀਓ ਸਾਰੀ ਐਂਡ ਤੱਕ ਦੇਖੋ, ਕਿਉਂਕਿ ਜਿਹੜਾ ਪੰਜਾਬ ਦਾ ਟੈਲੈਂਟ ਆ ਨਾ ਉਹ ਇੱਥੇ ਹੀ ਰਹਿ ਜਾਂਦਾ, ਮੁੰਡਿਆਂ ਨੂੰ ਮੌਕਾ ਮਿਲਣਾ ਚਾਹੀਦਾ। ਆਪਾਂ ਕਹਿੰਦੇ ਆ ਵੀਡੀਓ ਤੁਸੀਂ ਸਾਰੀ ਦੇਖਣੀ ਹੈ, ਸ਼ੇਅਰ ਜ਼ਰੂਰ ਕਰਨੀ ਹੈ ਤਾਂ ਕਿ ਮੁੰਡੇ ਦੀ ਮਦਦ ਹੋ ਸਕੇ, ਹੈਲਪ ਹੋ ਸਕੇ ਤੇ ਮੁੰਡਾ ਤਾਂ ਜਾ ਸਕੇ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਪਲੱਸ 2 ਕਰਕੇ ਜਿਹੜੇ ਪੰਜਾਬ ਦੇ ਨੌਜਵਾਨ ਆ, ਪੰਜਾਬ 'ਚ ਕੋਈ ਨਹੀਂ ਰਹਿੰਦਾ, ਬਾਹਰ ਚਲਿਆ ਜਾਂਦਾ, ਸਾਰਿਆਂ ਦੇ ਵਿੱਚ ਬਾਹਰ ਦੀ ਦੌੜ ਲੱਗੀ ਵੀ ਹੈ। ਪਰ ਮੁੰਡੇ ਨੇ ਬਾਹਰ ਦਾ ਜਿਹੜਾ ਆਪਣਾ ਸਾਰਾ ਕੁਝ ਠੁਕਰਾਇਆ, ਬਾਹਰ ਨਹੀਂ ਗਿਆ ਬਾਈ, ਕਹਿੰਦਾ ਮੈਂ ਇੱਥੇ ਹੀ ਰਹਿ ਕੇ ਆਪਦੀ ਮਿਹਨਤ ਕਰਨੀ ਹੈ ਤੇ ਕਿਸੇ ਦਿਨ ਸਫਲ ਹੋਣਾ ਗਾ। ਤੇ ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਸਫਲ ਵੀ ਜ਼ਰੂਰ ਹੋਊਗਾ। ਬਾਈ ਪਹਿਲਾਂ ਤਾਂ ਦੀਪ ਇਹ ਦੱਸੋ, ਕਿੰਨੇ ਤੁਸੀਂ ਪੜ੍ਹੇ ਹੋ, ਕਿੰਨੀ ਸਟੱਡੀ ਕੀਤੀ ਹੋਈ ਬਈ ਤੁਹਾਡੀ?
ਮੈਂ ਪਲੱਸ 2 ਪਾਸ ਹਾਂ ਜੀ।
ਪਲੱਸ 2 ਕੀਤੀ ਵੀ ਹੈ।
ਹਾਂਜੀ।
ਤੇ ਪਲੱਸ 2 ਤੋਂ ਬਾਅਦ ਜਿਵੇਂ ਬਈ ਅੱਜ ਕੱਲ੍ਹ ਸਾਰਿਆਂ ਦੇ ਵਿੱਚ ਅੱਜ ਕੱਲ੍ਹ ਨੌਜਵਾਨ ਮੁੰਡੇ ਕੁੜੀਆਂ 'ਚ ਹੁੰਦਾ ਹੈ ਨਾ ਵੀ ਬਾਹਰ ਜਾਣਾ, ਬਾਹਰ ਜਾਣਾ, ਕਿ ਤੁਹਾਡੇ ਦਿਮਾਗ ਦੇ ਵਿੱਚ ਵੀ ਕਿਤੇ ਆਇਆ ਵੀ ਬਾਹਰ ਜਾਈਏ ਜਾਂ ਕਿ ਇੱਥੇ ਰਹਿ ਕੇ ਤੁਹਾਨੂੰ ਸੀਗਾ ਵੀ ਇੱਥੇ ਰਹਿ ਕੇ ਮਿਹਨਤ ਕਰਨੀ ਹੈ?
ਹਾਂ। ਨਹੀਂ, ਇੱਥੇ ਰਹਿ ਕੇ ਮਿਹਨਤ ਕਰਨੀ ਹੈ ਜੀ।
ਜਾਣੀ ਕਿ ਬਾਹਰ ਨਹੀਂ ਜਾਣਾ।
ਨਹੀਂ ਬਾਹਰ।
ਵੇਖੋ ਬਾਈ, ਬਹੁਤ ਵੱਡੀ ਗੱਲ ਆ ਨਾ ਅੱਜ ਕੱਲ੍ਹ, ਕਿਉਂਕਿ ਹਰੇਕ ਦੇ ਵਿੱਚ ਇਹ ਹੁੰਦਾ, ਹਰੇਕ ਨੌਜਵਾਨ ਮੁੰਡਾ ਕੁੜੀ ਆ ਜਿਹੜੇ ਵੀ ਆਪਾਂ ਵੀਡੀਓ ਵੇਖਦੇ ਹੋਗੇ, ਹਰੇਕ ਨੂੰ ਇਹ ਹੁੰਦਾ ਸੀ ਬਾਹਰ ਜਾਣਾ, ਬਾਹਰ ਜਾਣਾ। ਪਰ ਬਾਈ ਇਹ ਨਹੀਂ ਹੈ ਕਿ ਬਾਈ ਬਾਹਰ ਜਾ ਨਹੀਂ ਸਕਦਾ, ਜਾ ਸਕਦਾ। ਅੱਜ ਕੱਲ੍ਹ ਹਰੇਕ ਪੜ੍ਹ ਕੇ ਅਗਾਂਹ ਆਈਲੈਟਸ ਕਰਕੇ, ਪੀਟੀ ਕਰਕੇ ਬਾਹਰ ਹਰੇਕ ਜਾ ਵੜਦਾ। ਪਰ ਨੌਜਵਾਨ ਨੇ ਨਾ ਆਪਦਾ ਵੇਖੋ ਕਿੱਡਾ ਜਿਗਰਾ ਕੱਢਿਆ, ਕਹਿੰਦਾ ਮੈਂ ਬਾਹਰ ਜਾਣਾ ਨਹੀਂ ਗਾ, ਇੱਥੇ ਹੀ ਰਹਿ ਕੇ ਮਿਹਨਤ ਕਰਨੀ ਆ। ਬਾਈ ਗੀਤ ਲਿਖਦਾ। ਬਾਈ ਜਿਹੜਾ ਤੁਹਾਡੇ ਵਿੱਚ ਇਹ ਨਾ ਗੀਤ ਲਿਖਣ ਵਾਲਾ ਸਿਸਟਮ ਮਨ ਦੇ ਵਿੱਚ ਆਇਆ ਹੈ ਨਾ, ਕਿੰਨੇ ਟਾਈਮ ਤੋਂ ਬਾਈ ਤੁਸੀਂ ਜਿਹੜੇ ਗੀਤ ਇਹ ਲਿਖ ਰਹੇ ਹੋ?
ਮੈਂ ਬਈ 16-17 ਸਾਲ ਹੋ ਗਏ ਲਿਖਦੇ।
16 17। ਕਿੰਨੀ ਉਮਰ ਆ ਤੁਹਾਡੀ ਹੁਣ ਬਾਈ?
ਹੁਣ ਮੈਂ 24ਵਾਂ ਸਾਲ।
24 ਸਾਲ ਆ। ਮਤਲਬ ਕਿ ਕਿਹੜੀ ਕਲਾਸ ਵਿੱਚ ਸੀਗੇ ਜਦੋਂ ਤੁਸੀਂ ਗਾਣੇ ਲਿਖਣ ਦਾ ਤੁਹਾਡਾ ਸਿਸਟਮ ਸੀਗਾ, ਚੱਲ ਪਿਆ ਸੀਗਾ?
ਮੈਂ ਬਈ ਤੀਜੀ ਕਲਾਸ 'ਚ ਸਟਾਰਟ ਕਰ।
ਤੀਜੀ ਚੌਥੀ ਕਲਾਸ ਦੇ ਵਿੱਚ ਹੋਊਗਾ ਬਾਈ ਮੇਰਾ। ਕਿੰਨੀ ਕੁ ਉਮਰ ਹੁੰਦੀ ਤੀਜੀ ਚੌਥੀ ਕਲਾਸ ਦੇ ਵਿੱਚ, ਤੁਸੀਂ ਆਪ ਹੀ ਹਿਸਾਬ ਲਾ ਲਓ, ਉਹ ਤਾਂ ਬਾਈ ਗਾਣੇ ਲਿਖਦਾ ਹੈਗਾ। ਬਾਈ ਅੱਜ ਤੱਕ ਕਿੰਨੇ ਕੁ ਗਾਣੇ ਲਿਖ ਲਏ ਹੋਣਗੇ ਤੁਸੀਂ ਸਾਰੇ, ਜੇ ਕੋਈ ਗਿਣਤੀ ਹੋਵੇ ਤਾਂ?
ਮੈਂ ਬਈ 2500 3000 ਤੋਂ ਉੱਪਰ ਹੀ ਕਰਤਾ, 25 3000 ਗੀਤ ਲਿਖਤਾ ਜੀ।
ਜਾਣੀ ਕਿ ਕਾਪੀਆਂ ਭਰੀਆਂ ਪਈਆਂ।
ਕਾਪੀਆਂ ਭਰੀਆਂ ਬਈ।
ਵੇਖੋ ਬਈ 2500 3000 ਗਾਣਾ ਬਹੁਤ ਹੁੰਦਾ, ਕੋਈ 2500 3000 ਨੰਬਰ ਥੋੜਾ ਨਹੀਂ ਹੁੰਦਾ। ਤੇ ਉਹ ਵੀ ਛੋਟੀ ਜੋ 24 ਕੁ ਸਾਲਾਂ ਦਾ ਮੁੰਡਾ ਹੈਗਾ, 24 ਸਾਲਾਂ ਦੇ ਵਿੱਚ ਤੁਸੀਂ ਐਂ ਦੇਖ ਲਓ, ਅੱਜ ਕੱਲ੍ਹ 24 ਸਾਲਾਂ ਦੇ ਨੌਜਵਾਨ ਕਿੱਥੇ, ਇੱਥੇ ਕੋਈ ਹੈ ਨਹੀਂ ਗਾ, ਬਾਹਰ ਗਏ ਵੇ ਆ ਸਾਰੇ, ਤੇ ਬਾਈ ਨੇ ਇੱਥੇ ਰਹਿ ਕੇ 24 2500 ਗਾਣਾ ਲਿਖਤਾ। ਬਾਈ ਇਹ ਜਿਵੇਂ ਮਤਲਬ ਲਿਖਣ ਵਾਲਾ ਸਿਸਟਮ ਹੈ, ਕੋਈ ਆਪਣੇ ਪਹਿਲਾਂ ਕੋਈ ਆਪਣੇ ਪਰਿਵਾਰ ਦੇ ਵਿੱਚ ਵੀ ਕੋਈ ਲਿਖਣ ਗਾਉਣ ਦਾ ਸ਼ੌਂਕ ਰੱਖਦਾ ਸੀਗਾ ਜਾਂ ਉਹਨਾਂ ਨੂੰ ਵੇਖ ਕੇ ਆਇਆ ਕਿ ਆਪਣੇ ਆਪ ਹੀ ਤੁਹਾਡੇ ਵਿੱਚ ਹੀ ਇਹ ਟੈਲੈਂਟ ਹੈ?
ਨਹੀਂ, ਥੋੜਾ ਦਾਦਾ ਮੇਰਾ ਰੱਖਦਾ ਸੌਂਗ।
ਲੱਗਦਾ ਸੀ ਸ਼ੌਂਕ ਲਿਖਣ ਦਾ ਕਿ ਗਾਉਣ ਦਾ?
ਹਾਂਜੀ। ਲਿਖ ਵੀ ਲੈਂਦਾ, ਗਾ ਵੀ ਲੈਂਦਾ ਜੀ।
ਠੀਕ ਹੈ, ਤੇ ਉਹਨਾਂ ਨੇ ਫਿਰ ਤੁਹਾਨੂੰ ਐਪਰੀਸ਼ੀਏਟ ਕੀਤਾ, ਉਹਨਾਂ ਤੋਂ ਸਿੱਖਿਆ ਤੁਸੀਂ ਕਿ ਆਪਣੇ ਆਪ ਹੀ ਇੱਧਰਲੇ ਪਾਸੇ ਨੂੰ ਹੋਏ?
ਨਹੀਂ, ਉਦੋਂ ਤਾਂ ਹੁਣ ਮੈਨੂੰ ਪਤਾ ਲੱਗਦਾ ਵੀ ਉਹ ਲਿਖਣ ਦਾ ਗਾਉਂਦਾ ਸੀ ਜਾਂ ਉਹ ਤਾਂ ਮੈਂ ਥੋੜਾ ਜਿਹਾ ਆਪਣੇ ਆਪ ਆਟੋਮੈਟਿਕ ਹੀ ਹੋ ਗਿਆ।
ਠੀਕ ਹੈ, ਠੀਕ ਹੈ। ਜਾਣੀ ਕਿ ਜਦੋਂ ਤੁਸੀਂ ਬਈ ਇਹ ਰੱਖ ਕੇ ਤੁਸੀਂ ਪਹਿਲਾਂ ਗਾਣੇ ਗੁਣੇ ਲਿਖੇ ਨਾ ਘਰੇ, ਘਰਦਿਆਂ ਨੂੰ ਦੱਸਿਆ, ਸੁਣਾਏ ਘਰਦਿਆਂ ਨੂੰ ਗਾ ਗੂ ਕੇ ਜਿਵੇਂ, ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀ ਜਦੋਂ ਪਹਿਲਾਂ ਪਹਿਲਾਂ, ਜਦੋਂ ਘਰਦਿਆਂ ਨੇ ਇਹ ਨਹੀਂ ਕਿਹਾ ਵੀ ਕਿਹੜੇ ਪੁੱਠੇ ਕੰਮਾਂ 'ਚ ਪਿਆ, ਪੜ੍ਹ ਪੁੜ੍ਹ ਲੈ, ਜਾਂ ਵੀ ਇਹ ਕੀ ਕੰਮਾਂ ਦੇ ਵਿੱਚ ਪਿਆ?
ਹਾਂਜੀ। ਹਾਂ ਹਾਂ, ਸੁਣਾਏ। ਕਹਿੰਦੇ ਸੀ।
ਰੋਕਦੇ ਸੀ ਵੀ ਇਹ ਕਿੱਧਰ ਪਾਸੇ ਪਿਆ?
ਹਾਂਜੀ ਹਾਂਜੀ ਹਾਂਜੀ।
ਤੇ ਫੇਰ ਕਿਵੇਂ ਸਮਝਾਇਆ ਘਰਦਿਆਂ ਨੂੰ ਕਿ ਉਵੇਂ ਹੀ ਚੱਲੀ ਗਿਆ ਸਿਸਟਮ?
ਫਿਰ ਉਵੇਂ ਹੀ ਚੱਲੀ ਗਿਆ, ਹੌਲੀ ਹੌਲੀ ਸਮਝ ਆਉਣ ਲੱਗ ਗਈ, ਹੁਣ ਕੋਈ ਰੋਕਦੇ ਨਹੀਂ, ਹਟ ਗਏ।
ਹਾਂ, ਹੁਣ ਨਹੀਂ ਰੋਕਦੇ ਬਈ ਕਰੋ ਤੇਰੀ ਮਰਜ਼ੀ ਹੈ।
ਨਹੀਂ, ਹਟ ਗਏ। ਕਰੋ।
ਤੇ ਘਰਦੇ ਨੇ ਇਹ ਨਹੀਂ ਕਿਹਾ ਵੀ ਯਾਰ ਸਾਰੇ ਮੁੰਡੇ ਅੱਜ ਕੱਲ੍ਹ ਤੁਹਾਡੇ ਪਿੰਡੋਂ ਵੀ ਗਏ ਹੋਣਗੇ, ਬਾਹਰ ਗਏ ਹੋਏ ਹੋਣਗੇ ਬਹੁਤ, ਵੀ ਤੂੰ ਆਹ ਕਿਹੜੇ ਕੰਮਾਂ 'ਚ ਪਿਆ, ਵੀ ਬਾਹਰ ਬੂਹਰ ਜਾ ਵੜਾ, ਕੋਈ ਕੰਮ ਧੰਦਾ ਕਰ ਲੈ,
ਹਾਂ, ਕਹਿੰਦੇ ਸੀ ਬਟ ਬਈ ਜਾਣਾ ਨਹੀਂ, ਇੱਧਰ ਹੀ ਕਰਨਾ।
ਬਈ ਇਸ ਤਰ੍ਹਾਂ ਇੱਧਰ ਹੀ ਕੰਮ ਚੱਕਣਾ ਹੈ। ਠੀਕ ਹੈ ਬਈ, ਮਤਲਬ ਗਾਣੇ ਜਿਹੜੇ ਮਤਲਬ ਗਾਣੇ ਲਿਖਣ ਦਾ ਸਿਸਟਮ ਹੁੰਦਾ, ਕਹਿ ਦਿੰਦੇ ਆ ਬਈ ਗਾਣਾ ਕੋਈ ਬੈਠਾ ਬੈਠਾ ਲਿਖ ਦਿੰਦਾ ਨਾ, ਆਪਾਂ ਸੁਣਦੇ ਆ, ਕੋਈ ਕਹਿੰਦਾ ਵੀ ਮੈਂ 10 ਮਿੰਟਾਂ 'ਚ ਗਾਣਾ ਬਣਾਦਾ, 20 ਮਿੰਟਾਂ 'ਚ ਗਾਣਾ ਬਣਾਦਾ ਨਾ, ਕੀ ਕਿੰਨਾ ਸੱਚਾਈ ਹੁੰਦੀ ਹੈ?
ਹਾਂ,
ਕਿੰਨੇ ਚਿਰ ਦੇ ਵਿੱਚ ਜੇ ਗਾਣਾ ਆਪਾਂ ਮੰਨ ਲਾ ਕੰਪਲੀਟ ਕਰਨਾ ਹੋਵੇ, ਕਿੰਨੇ ਚਿਰ 'ਚ ਗਾਣਾ ਲਿਖਿਆ ਜਾਂਦਾ?
ਐਂ ਤਾਂ ਬਈ ਕਰਨ ਨੂੰ ਤਾਂ ਮੈਂ 1 ਮਿੰਟ ਚ ਕਰ ਦੂੰ।
ਅੱਛਾ, ਐਂ ਹੋ ਜਾਂਦਾ ਵੀ ਯਾਨੀ ਕਿ ਇੱਕ ਅੰਦਰ ਟੈਲੈਂਟ ਹੀ ਹੁੰਦਾ ਵੀ ਜਿਹੜੇ ਮਤਲਬ ਵੀ ਗੱਲ ਦੇ ਉੱਤੇ ਕਿਸੇ ਕੋਈ ਵੀ ਗੱਲ ਉੱਤੇ ਆਪਾਂ ਗਾਣਾ ਬਣਾ ਸਕਦੇ ਹਾਂ, ਇੱਦਾਂ ਹੁੰਦਾ?
ਐਂ ਕਰਦਾ। ਕੋਈ ਹਾਂ ਬਈ, ਜਦੋਂ ਆਪਾਂ ਲਿਖਣ ਲੱਗੀਏ ਬਈ, ਉਦੋਂ ਤਾਂ ਚਾਹੇ ਬੰਦੇ ਤੋਂ ਚਾਰ ਗੀਤ ਇਕੱਠੇ ਲਿਖਾ ਲਓ ਘੰਟੇ ਦੇ ਵਿੱਚ ਵਿੱਚ, ਉਹ ਵੀ ਲਿਖ ਦੂ, ਪੰਜ ਵੀ ਲਿਖ ਦੂ।
ਠੀਕ ਹੈ, ਜੇ ਮੰਨ ਲਾ ਹਾਂ, ਠੀਕ ਹੈ। ਅੱਛਾ,
ਹੌਲੀ ਹੌਲੀ ਫਿਰ ਥੋੜਾ ਥੋੜਾ ਘਟਦਾ ਜਾਂਦਾ।
ਵੀ ਯਾਨੀ ਕਿ ਇੱਕ ਰਿਦਮ ਬਣਦਾ ਗਾ, ਜੇ ਮੰਨ ਲਓ ਤੁਸੀਂ ਆਪਾਂ ਉਹ ਲੈਅ ਦੇ ਵਿੱਚ ਬੈਠੇ ਹਾਂ ਤਾਂ ਆਪਾਂ ਕੰਮ ਚੱਕ ਸਕਦੇ ਹਾਂ।
ਹਾਂ ਹਾਂ ਹਾਂ, ਚੱਕ ਸਕਦੇ।
ਠੀਕ ਹੈ, ਵੀ ਮਤਲਬ ਜਿਵੇਂ ਕਿ ਕਿਸੇ ਬਈ ਅੱਜ ਕੱਲ੍ਹ ਕਿਸੇ ਕਲਾਕਾਰ ਨਾਲ ਕੋਈ ਮੀਟਅਪ ਹੋਇਆ ਹੁਣ ਤੱਕ, ਜਾਂ ਕਿਉਂਕਿ ਤੁਹਾਡੀ ਉਮਰ ਬਾਰੇ ਜਿਵੇਂ ਕਹਿੰਦੇ ਤੁਸੀਂ ਬਹੁਤ ਛੋਟੀ ਹੈ ਨਾ, ਤੇ ਗਾਣੇ ਤੁਸੀਂ ਬਹੁਤ ਲਿਖੀ ਬੈਠੇ ਹੋ, ਤੁਹਾਡੇ ਤਾਂ ਏਰੀਏ ਦੇ ਵਿੱਚ ਵੈਸੇ ਇੱਥੇ ਗਾਇਕ ਵੀ ਬਹੁਤ ਹੋਏ, ਜਿਵੇਂ ਭਦੌੜ ਤੁਹਾਡੇ ਨੇੜੇ ਲੱਗਦਾ ਅਰਜਨ ਢਿੱਲੋਂ ਨਾ, ਜੀ ਖਾਨ, ਕਿਸੇ ਹੋਇਆ ਕਿਸੇ ਨਾਲ ਸੰਪਰਕ ਅਜੇ ਤੱਕ ਜਾਂ ਹਜੇ ਕੀਤਾ ਨਹੀਂ ਗਾ?
ਹਾਂ ਹਾਂ, ਹੈਗੇ। ਹਾਂ, ਕਰਿਆ ਤਾਂ ਹੈਗਾ, ਇੱਕ ਦੋ ਨਾ ਹੋਇਆ।
ਹੋਇਆ?
ਹਾਂਜੀ।
ਕਿਵੇਂ ਰਿਸਪੌਂਸ ਚੰਗਾ ਮਿਲਿਆ, ਕੋਈ ਐਪਰੀਸ਼ੀਏਟ ਕਰਦੇ ਆ ਵੀ ਜਿਵੇਂ ਕਿ ਜਦੋਂ ਗਾਣੇ ਵੇਖਦੇ ਆ ਵੀ ਹਨਾ, ਕਹਿੰਦੇ ਹੋਣਗੇ ਵੀ ਛੋਟੀ ਜਿਹੀ ਉਮਰ ਦਾ ਮੁੰਡਾ ਹਨਾ?
ਹਾਂ ਬਹੁਤ, ਹਾਂ ਬਹੁਤ ਕਰਿਆ। ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਾ ਹਜੇ ਤਾਈਂ ਕਿਸੇ ਨਾਲ ਕੋਈ ਗਾਣਾ ਰਿਕਾਰਡ ਕਰਾਇਆ ਕਿ ਹਜੇ ਨਹੀਂ ਕਰਵਾਇਆ ਕਿਸੇ ਨੇ?
ਨਹੀਂ, ਰਿਕਾਰਡ ਨਹੀਂ ਕਰਵਾਇਆ।
ਆਪ ਵੀ ਗਾਉਣ ਦਾ ਸ਼ੌਂਕ ਰੱਖਦੇ ਹੋ ਬਈ?
ਹਾਂਜੀ।
ਜਿਵੇਂ ਕਹਿੰਦੇ ਨਾ ਬਹੁਤ ਸਿੰਗਰ ਹੁੰਦੇ ਆ ਨਾ, ਗਾਣੇ ਉਹਨਾਂ ਦੇ ਵਿੱਚ ਕਿਸੇ ਕਿਸੇ ਵਿੱਚ ਟੈਲੈਂਟ ਹੁੰਦਾ, ਗਾਉਣ ਦਾ ਟੈਲੈਂਟ ਹੁੰਦਾ, ਪਰ ਉਹਨਾਂ ਨੂੰ ਲਿਖਣਾ ਨਹੀਂ ਹੈ ਨਾ, ਪਰ ਲਿਖਣ ਦਾ ਨਹੀਂ ਪਤਾ ਹੁੰਦਾ, ਤੇ ਜਿਨ੍ਹਾਂ ਨੂੰ ਲਿਖਣਾ ਆਉਂਦਾ ਹੁੰਦਾ ਉਹ ਗਾ ਨਹੀਂ ਸਕਦੇ ਹੁੰਦੇ। ਰੱਬ ਨੇ ਵੇਖੋ ਟੈਲੈਂਟ ਬਾਈ ਨੂੰ ਦਿੱਤਾ, ਦੋਵੇਂ ਚੀਜ਼ਾਂ ਕਰ ਲੈਂਦਾ ਬਾਈ, ਲਿਖ ਵੀ ਲੈਂਦਾ ਤੇ ਗਾ ਵੀ ਲੈਂਦਾ। ਜਿਵੇਂ ਸਾਡੇ ਨਾਲ ਬਾਈ ਦੀ ਗੱਲ ਹੋ ਰਹੀ ਸੀ 4-5 ਦਿਨਾਂ ਤੋਂ, ਤੇ ਬਾਈ ਨੇ ਸਾਨੂੰ ਗਾਣੇ ਸੈਂਡ ਕੀਤੇ ਆਪਦੇ 4-5 ਸੁਣੇ, ਬਹੁਤ ਸੋਹਣੇ ਬਾਈ ਨੇ ਗਾਣੇ ਲਿਖੇ ਤਾਂ ਸੋਹਣੇ ਹੈਗੇ, ਗਾਉਂਦਾ ਵੀ ਸੋਹਣਾ ਬਾਈ। ਤੇ ਕਿਵੇਂ ਬਾਈ ਕੋਈ ਹੈਗਾ ਗਾ ਇਰਾਦਾ ਫਿਰ ਕਿਹੜੀ ਲਿਖਣ ਵਾਲੀ ਲਾਈਨ ਵਿੱਚ ਹੀ ਜਾਣਾ ਕਿ ਸਿੰਗਿੰਗ ਲਾਈਨ ਵਿੱਚ ਵੀ ਹੈਗਾ ਧਰਨ ਦਾ ਪੈਰ ਇਰਾਦਾ?
ਸਿੰਗਿੰਗ ਲਾਈਨ 'ਚ ਹੀ ਆਣਾ।
ਸਿੰਗਿੰਗ ਲਾਈਨ ਵਿੱਚ ਹੀ ਜਾਣਾ। ਜਿਵੇਂ ਕਹਿ ਦਿੰਦੇ ਨਾ ਪਹਿਲਾਂ ਵੀ ਗਾਣੇ ਲਿਖਦੇ ਸੀਗੇ ਜਿਹੜੇ ਲਿਰਿਸਟ ਹੁੰਦੇ ਆ, ਉਹਨਾਂ ਨੂੰ ਹੱਕ ਨਹੀਂ ਮਿਲਦਾ ਆਪਦਾ, ਕਹਿ ਦਿੰਦੇ ਆ।
ਹਾਂ ਹਾਂ।
ਕੀ ਇਹ ਗੱਲਾਂ ਸੱਚੀਆਂ ਵੀ ਤੁਹਾਨੂੰ ਪਤਾ ਇਹਨਾਂ ਗੱਲਾਂ ਦੇ ਵਿੱਚ ਕਿ ਹੁੰਦਾ ਕਿ ਇੱਦਾਂ ਕਿ ਨਹੀਂ, ਵੀ ਗਾਣੇ 'ਚ ਕਹਿੰਦੇ ਨਾਂ ਕੱਟ ਦਿੰਦੇ ਆ ਜਾਂ ਕੁਛ ਇਹ ਹੁੰਦਾ ਸਿਸਟਮ ਵੀ ਯਾਨੀ ਕਿ ਜੇ ਗਾਣਾ ਸੋਹਣਾ ਲੱਗਿਆ ਉਸ ਤੋਂ ਗਾਣਾ ਲੈ ਲਿਆ, ਹਾਂ, ਤੇ ਉਹ ਗਾਣੇ ਦੇ ਵਿੱਚੋਂ ਬਈ ਜਿਹਨੇ ਲਿਖਿਆ ਹੁੰਦਾ ਉਹਦਾ ਨਾਂ ਹੀ ਕੱਟ ਦਿੰਦੇ ਆ।
ਕੱਟਦੇ ਆ ਵੀ। ਹੁੰਦਾ ਹੁੰਦਾ। ਗਾਣਾ ਲੈ ਲਿਆ, ਨਾਮ ਹੀ ਕੱਟਦਾ, ਮੁੜ ਕੇ ਕੋਈ ਦਿੰਦੇ ਵੀ ਨੀ।
ਅੱਛਾ, ਤਾਂ ਕਰਕੇ ਫਿਰ ਤੁਸੀਂ ਸੋਚਿਆ ਵੀ ਆਪਾਂ ਆਪ ਹੀ ਕਰਨਾ ਹੈ।
ਹਾਂ ਵੀ।
ਠੀਕ ਹੈ। ਇਹ ਯਾਰ ਬਈ ਇਹ ਧੱਕਾ ਨਹੀਂ ਗਾ ਹੁੰਦਾ ਫਿਰ ਨਾ ਇਹਦਾ ਬਹੁਤ, ਯਾਨੀ ਕਿ ਇਹ ਫਿਰ ਨਾਲੇ ਕਹਿੰਦੇ ਵੀ ਗਾਣੇ ਰਜਿਸਟਰਡ ਕਰਵਾਉਣੇ ਪੈਂਦੇ ਜਾਂ ਇੱਦਾਂ ਦਾ ਕੁਛ ਵੀ ਸਿਸਟਮ ਵੀ ਹੁੰਦਾ ਕੁਛ ਕਿ ਨਹੀਂ, ਵੀ ਆਪਦੇ ਜਿਹੜੇ ਗਾਣੇ ਆ ਕੋਈ ਕਿਸੇ ਨਾਲ ਲਾਈਨ ਮਿਲ ਗਈ, ਅਗਲਾ ਕਹਿੰਦਾ ਮੇਰਾ ਗਾਣਾ ਕਾਪੀ ਕਰ ਲਿਆ ਜਾਂ ਮੇਰੀ ਹੁੱਕ ਲਾਈਨ ਚੱਕ ਲਈ, ਇੱਦਾਂ ਕੁਛ ਵੀ ਹੁੰਦਾ ਕਿ?
ਹੁੰਦਾ ਤਾਂ ਬਈ ਸਾਰਾ ਕੁਛ ਹੀ ਆ।
ਠੀਕ ਆ।
ਵੀ ਮਤਲਬ ਉਹ ਕਰਦਾ ਨਾਮ ਕੱਟਦਾ ਮੁੜ ਕੇ ਲੈਣ ਦੇਣ ਨੂੰ ਕੁਛ ਹੈ ਨਹੀਂ, ਮੁੜ ਕੇ ਮੁੱਕਰ ਜਾਂਦਾ ਅਗਲਾ।
ਅਗਲਾ ਕਹਿੰਦਾ ਮੇਰਾ ਗਾਣਾ ਸੀਗਾ ਬਾਕੀ ਹੁੰਦਾ।
ਮੇਰਾ ਗਾਣਾ ਸੀ, ਇਹ ਤਾਂ ਮੈਂ ਲਿਖਿਆ ਗਾ।
ਠੀਕ ਹੈ, ਯਾਨੀ ਕਿ ਯਾਰ ਵੈਸੇ ਵੀ ਜੇ ਮਤਲਬ ਤੁਸੀਂ ਬਈ ਹੁਣ ਕਹਿੰਦੇ ਵੀ ਤੁਹਾਡਾ 2400-2500 ਗਾਣਾ ਲਿਖਿਆ ਪਿਆ ਹਨਾ, ਵਿੱਚੋਂ ਕੋਈ ਨਾ ਕੋਈ ਗਾਣਾ ਹੋ ਸਕਦਾ ਕਿਸੇ ਗਾਣੇ ਜਿਹੜੇ ਆਏ ਹੁਣ ਉਹਨਾਂ ਨਾਲ ਵੀ ਰਿਲੇਟ ਕਰਦਾ ਹੋਵੇ, ਜਾਂ ਐਂ ਮਿਲ ਜਾਂਦੇ ਆ ਗਾਣੇ, ਹੋ ਜਾਂਦੇ ਆ?
ਹਾਂ। ਉਹ ਹੋ ਜਾਂਦਾ ਕਈ ਵਾਰੀ ਮਾੜਾ ਮੋਟਾ ਟੱਪਾ ਇੱਧਰ ਉੱਧਰ।
ਕਿਉਂਕਿ ਵੀ ਉਹੀ ਕਿਵੇਂ ਕਹਿੰਦੇ 35 ਅੱਖਰ ਆ ਨਾ, ਫਿਰ ਉਹਨਾਂ ਨੇ ਘੁੰਮਣਾ ਗਾ, ਹੋ ਜਾਂਦਾ ਏ।
35 ਉਹਨਾਂ ਨਹੀਂ ਘੁੰਮਣਾ ਹੁੰਦਾ ਵੀ।
ਕੋਈ ਆਪਣੇ ਹੋਇਆ ਕੋਈ ਇੱਦਾਂ ਦਾ ਵੀ ਤੁਹਾਡੇ ਕੋਲੇ ਵੀ ਕੋਈ ਗਾਣਾ ਹੋਵੇ, ਕੋਈ ਗਾਣਾ ਆਇਆ ਹੋਵੇ, ਉਹਦੇ ਨਾਲ ਤੁਹਾਡਾ ਗਾਣਾ ਮੈਚ ਕਰਦਾ ਹੋਵੇ ਜਾਂ ਕਿਵੇਂ?
ਹਾਂ, ਮਾੜਾ ਮੋਟਾ ਮੈਚਿੰਗ ਜਾਂ ਮਾੜਾ ਮੋਟਾ ਜਾਂ 100 ਚੋਂ 2-4% ਕਰ ਜਾਂਦਾ, ਹੋ ਜਾਂਦਾ।
ਹੋ ਜਾਂਦਾ ਵੀ, ਯਾਨੀ ਕਿ ਉਹ ਵੀ ਵਿੱਚੋਂ ਲਾਈਨ ਕਲਿੱਕ ਹੁੰਦੀ ਹੈ ਕਿ ਹੁੱਕ ਲਾਈਨ ਹੀ ਉਵੇਂ ਦੀ ਬਣ ਜਾਂਦੀ ਹੈ?
ਨਹੀਂ ਨਹੀਂ, ਵਿੱਚੋਂ ਜਦੋਂ ਆਪਾਂ ਗੀਤ ਲਿਖਦੇ ਹਾਂ ਬਈ, ਉਦੋਂ ਕਈ ਵਾਰੀ ਇੱਕ ਅੱਧੀ ਲਾਈਨ ਪਰ ਮੈਂ ਬਦਲਾ ਦੇਣਾ, ਉਹ ਉਦੋਂ ਉਵੇਂ ਸੇਮ ਨਹੀਂ ਲਿਖਦਾ।
ਹਾਂ, ਜਿਵੇਂ ਜਾਣੀ ਕਿ ਜਿਵੇਂ ਤੁਸੀਂ ਕੋਈ ਗਾਣਾ ਲਿਖੀ ਜਾਂਦੇ ਆ ਤੇ ਕੋਈ ਗਾਣਾ ਰਿਕਾਰਡ ਹੋਇਆ ਹੋਇਆ ਵਾ ਹੁੰਦਾ ਪਹਿਲਾਂ, ਉਹਦੇ ਨਾਲ ਕੋਈ ਲਾਈਨ ਮਿਲ ਜੇ, ਤੁਸੀਂ ਫਿਰ ਉਹ ਨਹੀਂ ਵਿੱਚ ਕਰਦੇ?
ਹਾਂ ਬਈ। ਹਾਂ। ਨਹੀਂ, ਮੈਂ ਲਿਖਦਾ ਨਹੀਂ, ਜਾਂ ਉਹਦੀ ਲਾਈਨ ਹੋਰ ਆ ਗੀਤ ਦੀ ਤਾਂ ਮੈਂ ਆਪਦੇ ਦੀ ਥੋੜ੍ਹੀ ਬਦਲਾ ਕੇ ਲਿਖਦਾ, ਬਦਲਦਾ।
ਹੂੰ, ਬਦਲ ਦਿੰਦੇ ਆ। ਤੇ ਜਿਵੇਂ ਮੰਨ ਲਓ ਤੁਸੀਂ ਗਾਣਾ ਬਈ ਲਿਖਦੇ ਆ ਜਾਂ ਹਨਾ, ਲਿਖਣ ਤੋਂ ਪਹਿਲਾਂ ਕਿਸੇ ਨੂੰ ਡਿਸਕਸ ਵੀ ਕਰਦੇ ਹੋ ਜਾਂ ਬਈ ਆਪਣੇ ਆਪ ਜੋ ਕੋਈ ਮਨ 'ਚ ਖਿਆਲ ਆ ਜਾਂਦਾ ਗਾ ਤੇ ਉਸੇ 'ਤੇ ਹੀ ਹੋ ਜਾਂਦਾ?
ਆਪਣੇ ਆਪ 'ਚ।
ਵੀ ਕਿਸੇ ਨਾਲ ਕੋਈ ਡਿਸਕਸ ਨਹੀਂ ਕਰਦੇ, ਜਦੋਂ ਲਿਖ ਕੇ ਬਾਅਦ ਵਿੱਚ ਸਾਰਿਆਂ ਨਾਲੋਂ ਪਹਿਲਾਂ ਫਿਰ ਕਿਹਨੂੰ ਦੱਸਦੇ ਆ, ਸੁਣਾਉਣੇ ਕਿਹਨੂੰ ਘਰ ਵਿੱਚ?
ਨਹੀਂ, ਮੈਂ ਆਪਦੀ ਮੰਮਾ ਨੂੰ ਸੁਣਾਉਣਾ
ਅੱਛਾ, ਘਰਦਿਆਂ ਨੂੰ, ਮੰਮੀ ਨੂੰ ਸੁਣਾਉਣਾ, ਫਿਰ ਬਹੁਤ ਚਾਅ ਚੜ੍ਹਦਾ ਹੋਊ ਘਰਦਿਆਂ ਨੂੰ ਨਾ।
ਪੂਰਾ ਹੀ।
ਠੀਕ ਹੈ। ਤੇ ਅੱਜ ਕੱਲ੍ਹ ਹੁਣ ਤੁਸੀਂ ਸਟੱਡੀ ਸਟੂਡੀ ਕਰ ਰਹੇ ਹੋ ਜਾਂ ਇਸੇ ਪਾਸੇ ਧਿਆਨ ਆ?
ਹੁਣ ਮੈਂ ਸਟੱਡੀ ਤਾਂ ਕਰ ਹਟਿਆ, ਵਿਹਲਾ ਹੀ ਆ, ਇੱਧਰ ਹੀ ਲੱਗਾ ਮੈਂ।
ਵੀ ਗਾਣੇ ਵਾਲੇ ਪਾਸੇ ਇੱਧਰ ਧਿਆਨ, ਵੀ ਘਰ ਦੇ ਪੂਰਾ ਐਪਰੀਸ਼ੀਏਟ ਕਰਦੇ ਆ।
ਹਾਂਜੀ, ਗੀਤਾਂ ਕਣੀ ਆ। ਹਾਂਜੀ, ਪੂਰਾ।
ਫੈਮਿਲੀ ਵਿੱਚ ਕੌਣ ਕੌਣ ਆ ਬਈ ਆਪਣੇ?
ਫੈਮਿਲੀ ਵਿੱਚ ਮੇਰੇ ਦਾਦਾ ਤੇ ਦਾਦੀ, ਸਿਸਟਰ ਤੇ ਮੰਮੀ ਤੇ ਡੈਡੀ ਤੇ ਮੈਂ।
ਠੀਕ ਹੈ, ਯਾਨੀ ਕਿ ਘਰ ਦੇ ਵਿੱਚ ਕੋਈ ਰੋਕ ਟੋਕ ਨਹੀਂ ਹੈਗੀ ਇੰਨੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਖੇਤੀਬਾੜੀ ਕੰਮ ਕਰਦੇ ਹੋ ਇਹਦੇ ਨਾਲ ਕੋਈ ਕਿੱਤਾ ਫਿਰ ਖੇਤੀਬਾੜੀ ਵੀ ਨਾਲ ਨਾਲ ਕੰਮ ਕਰਦੇ ਹੋ ਜਾਂ ਇੱਧਰਲੇ ਪਾਸੇ ਘਰਦਿਆਂ ਨੇ ਰੱਖਿਆ ਹੈਗਾ ਵੀ ਚੱਲ ਤੂੰ ਇੱਧਰਲੀ ਲਾਈਨ 'ਚ ਹੋਇਆ ਰਹਿ?
ਹਾਂਜੀ। ਨਹੀਂ, ਖੇਤੀਬਾੜੀ 'ਚ ਤਾਂ ਨਹੀਂ, ਮੈਂ ਤਾਂ ਘਰੇ ਹੀ ਹੁੰਦਾ ਜੀ, ਇੱਧਰ ਹੀ ਬਸ।
ਅੱਛਾ, ਯਾਨੀ ਕਿ ਘਰਦਿਆਂ ਨੇ ਵੀ ਕਹਿ ਤਾ ਵੀ ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਕਰ ਆਪਦੇ ਸੁਪਨੇ ਪੂਰੇ ਹੈ।
ਹਾਂ ਵੀ। ਹਾਂਜੀ।
ਤੇ ਕਿਵੇਂ ਫਿਰ ਕਿਸੇ ਨਾਲ ਅੱਜ ਤਾਈਂ ਕੋਈ ਹੁਣ ਰਿਕਾਰਡ ਰਿਕੂਡ ਕਰਾਉਣ ਦੀ ਕੋਈ ਗਾਣਾ ਕੋਈ ਚੱਲ ਰਹੀ ਹੈ ਸਕੀਮ ਜਾਂ ਨਹੀਂ, ਕੋਈ ਵੀ ਗਾਣਾ ਰਿਕਾਰਡ ਕਰਾ ਲਈਏ ਬਈ ਹੁਣ ਵੀ ਬਹੁਤ ਗਾਣੇ ਲੈ ਲਈਏ, ਵੀ ਕੋਈ ਰਿਕਾਰਡ ਵੀ ਕਰਾ ਲਈਏ, ਕੋਈ ਚੱਲੀ ਕੋਈ?
ਹਲੇ ਤਾਂ ਹੁੰਦਾ ਤਾਂ ਹੈ ਜੀ ਇੱਦਾਂ ਵੀ ਰਿਕਾਰਡ ਕਰਵਾਈਏ ਕਰਵਾਈਏ।
ਹਾਂ, ਕਿ ਜੇ ਆਏ ਬਈ ਚੋਣ ਹੀ ਨਹੀਂ ਹੋ ਰਹੀ ਵੀ ਕਿਹੜਾ ਗਾਣਾ ਰਿਕਾਰਡ ਕਰਾਈਏ, ਕਿਉਂਕਿ 2500 ਜਿਵੇਂ ਤੁਸੀਂ ਕਿਹਾ ਬਈ ਨੰਬਰ ਵੀ ਬਹੁਤ ਵੱਡਾ ਹੋ ਜਾਂਦਾ 2500 ਹਨਾ, ਵੀ 2500 ਗਾਣੇ ਬਹੁਤ, ਉਹਨਾਂ ਵਿੱਚੋਂ ਆਪਾਂ ਰਿਕਾਰਡ ਕਰਾਉਣਾ, ਚੋਣ ਉਹਦੇ ਵਿੱਚ ਫਿਰ ਤੁਸੀਂ ਵੀ ਚੋਣ ਕਿਵੇਂ ਕਰੋਗੇ ਵੀ ਆਹ ਗਾਣਾ ਹੈ, ਉਹ ਤੁਹਾਨੂੰ ਤਾਂ ਸਾਰੇ ਗਾਣੇ ਸੋਹਣੇ ਲੱਗਦੇ ਹੋਣਗੇ ਹਨਾ, ਤੇ ਫਿਰ ਤੁਹਾਨੂੰ ਐਂ ਕਿਵੇਂ ਤੁਹਾਡੇ ਕਿਵੇਂ ਕਰ ਜਦੋਂ ਮੰਨ ਲਓ ਤੁਸੀਂ ਕੱਲ੍ਹ ਨੂੰ ਗਾਉਣਾ ਗਾਣਾ, ਉਹਨਾਂ ਵਿੱਚੋਂ ਕਿਵੇਂ ਚੁਣੋਗੇ ਫਿਰ ਵੀ ਆਹ ਗਾਣਾ ਯਾਰ ਆਹ ਗਾ ਦਿੰਦੇ ਆ, ਚੱਲ ਆਹ ਰਿਕਾਰਡ ਕਰਾ ਦਿੰਦੇ ਆ।
ਹਾਂਜੀ।
ਕੋਈ ਗਾਣਾ 2500 ਜਿਹੜਾ ਬੰਦੇ ਦਾ ਆਪਦਾ ਕੰਮ ਆ ਉਹਨੂੰ ਤਾਂ ਸਾਰੇ ਗਾਣੇ ਸੋਹਣੇ ਲੱਗਦੇ ਹੋਣਗੇ ਹਨਾ, ਤੇ ਫਿਰ ਉਹ ਕੋਈ ਚੋਣ ਕੋਈ ਡਿਫਰੈਂਟ ਕੋਈ ਕਲਿੱਕ ਕੀਤੇ ਵੇ ਗਾਣੇ ਕੋਈ ਗਿਣਤੀ ਦੇ ਵੀ ਇਹਨਾਂ ਗਾਣਿਆਂ ਵਿੱਚੋਂ ਰਿਕਾਰਡ ਕਰਾਵਾਂਗੇ ਬਈ ਜਦੋਂ ਕਰਾਇਆ?
ਸਾਰੀ ਸੋਹਣੇ। ਹਾਂਜੀ। ਹਾਂ, ਹੈਗੇ ਆ ਬਈ।
ਠੀਕ ਹੈ, ਤੇ ਕਿੰਨੇ ਕੁ ਗਾਣੇ ਕੋਈ ਮਤਲਬ ਰਿਕਾਰਡ ਕਰਾਉਣਾ ਤੁਸੀਂ ਲਿਸਟ ਦੇ ਵਿੱਚ ਕੀਤੇ ਆ ਵੀ ਜਾਂ ਕੋਈ EP ਕਰਾਂਗੇ ਜਾਂ ਸਿੰਗਲ ਟਰੈਕ ਕਰਾਂਗੇ?
ਹਾਂ, ਰਿਕਾਰਡ ਕਰਵਾਉਣ ਵਾਲੇ ਹੈਗੇ ਆ, 60-70 ਗੀਤ ਹੈਗੇ ਜੀ, ਜਿਹੜੇ ਵੀ ਮਤਲਬ ਲਿਸਟ 'ਚ ਰੱਖੇ ਹੋਏ
ਜਾਣੀ ਕਿ ਜਿਹੜੇ ਲਿਸਟ ਵੀ ਇਹ ਗਾਣੇ ਪੂਰੇ ਜਿਹੜੇ ਸੁਣੇ ਦਿਲ ਨੂੰ ਪੂਰੇ ਨੇੜੇ ਆ।
ਪੂਰੇ। ਹਾਂਜੀ।
ਕੋਈ ਬਈ ਕੋਈ ਕਿਸਾਨੀ ਦੇ ਉੱਤੇ ਜਾਂ ਧਰਨੇ ਉੱਤੇ ਵੀ ਕੋਈ ਗਾਣੇ ਲਿਖੇ ਆ, ਜਿਵੇਂ ਕੋਈ ਵੀ ਕੋਈ ਸੁਣਾ ਸਕਦਾ ਆਪਣੇ ਦਰਸ਼ਕਾਂ ਨੂੰ ਕੋਈ ਗਾਣਾ ਕੋਈ, ਜੇ ਕੋਈ ਤੁਹਾਨੂੰ ਵਧੀਆ ਲੱਗਦਾ ਹੋਵੇ ਕੋਈ ਗਾਣਾ ਮਾੜਾ ਜਿਹਾ ਸੁਣਾਇਓ ਜ਼ਰੂਰ ਆਪਣੇ ਦਰਸ਼ਕਾਂ ਨੂੰ, ਜੇ ਕੋਈ ਤੁਹਾਨੂੰ ਵਧੀਆ ਜਿਵੇਂ ਲੱਗਦਾ ਹੈ ਨਾ ਕੋਈ ਕਿਸਾਨੀ ਤੇ ਹੋਵੇ ਜਾਂ ਜਿਵੇਂ ਵੀ ਜਿਹੜਾ ਤੁਹਾਨੂੰ ਗਾਣਾ ਚੰਗਾ ਲੱਗਦਾ ਜ਼ਰੂਰ ਦੋ ਲਾਈਨਾਂ ਸੁਣਾਇਓ।
ਹਾਂ, ਹੈਗੇ। ਸੁਣਾ ਦੇ। ਹਾਂਜੀ। ਠੀਕ ਆ। ਪਹਿਲੀ ਵਾਰਨਿੰਗ ਤੈਨੂੰ, ਤੂੰ ਰਹਿ ਲਈ ਸਾਥੋਂ ਬਚ ਕੇ, ਦੂਜੀ ਵਾਰਨਿੰਗ ਤੇ ਆਉਣਾ ਤੈਨੂੰ ਕੇਰਾਂ ਦੱਸ ਕੇ, ਤੀਜੀ ਵਾਰੀ ਛੱਡ ਦੇ ਨਾ ਜੇ ਰਲ ਗਏ ਸਾਰੇ ਨੀ, ਕਿਤੇ ਰਹੀਂ ਭੁਲੇਖੇ ਨਾ ਅਸੀਂ ਇਕੱਲੇ ਧਰਨਿਆਂ ਵਾਲੇ ਨੀ, ਕਿਤੇ ਰਹੀਂ ਭੁਲੇਖੇ ਨਾ ਅਸੀਂ ਇਕੱਲੇ ਧਰਨਿਆਂ ਵਾਲੇ ਨੀ।
ਬਹੁਤ ਸੋਹਣਾ ਬਈ ਗਾਣਾ ਸੋਹਣਾ ਬਾਈ, ਜਿਵੇਂ ਕਹਿੰਦੇ ਨਾ ਕਲਮ ਤਾਂ ਸੋਹਣੀ ਹੈਗੀ ਹੈਗੀ ਹੈ ਬਾਈ, ਗਾਉਂਦਾ ਵੀ ਸੋਹਣਾ ਗਾ। ਤੇ ਜਿਹੜੇ ਜਿਵੇਂ ਜਿਵੇਂ ਆਪਣੇ ਲੋਕ ਵੀਡੀਓ ਵੇਖਣਗੇ ਨਾ, ਤੁਸੀਂ ਸ਼ੇਅਰ ਵੀਡੀਓ ਜ਼ਰੂਰ ਕਰਿਓ, ਕਿਉਂਕਿ ਜਿਹੜਾ ਟੈਲੈਂਟ ਹੈ ਨਾ ਬਹੁਤ, ਜਿਹੜਾ ਨਾ ਆਪਣੇ ਪੰਜਾਬ ਦੇ ਵਿੱਚ ਟੈਲੈਂਟ ਬਈ ਬਹੁਤ ਆ ਹਨਾ, ਆਪਾਂ ਵੇਖਦੇ ਹਾਂ, ਪਰ ਕੁਛ ਲੋਕ ਨਾ ਇਹ ਇੰਡਸਟਰੀਆਂ ਹੀ ਇਹੋ ਜਿਹੀਆਂ ਵੀ ਜਿਹੜੇ ਲੋਕ ਨਾ ਕਈ ਕਈ ਥੱਲੇ ਹੀ ਰਹਿ ਜਾਂਦੇ, ਡਾਊਨ ਹੀ ਰਹਿ ਜਾਂਦੇ, ਉੱਠਣ ਨਹੀਂ ਦਿੰਦੇ ਹਨਾ।
ਹਾਂ। ਹਾਂ।
ਜਿਵੇਂ ਅੱਜ ਕੱਲ੍ਹ ਕੰਟਰੋਵਰਸੀਆਂ ਹੋਰ ਚੱਲੀ ਜਾਂਦੀਆਂ ਜਾਂ ਕੋਈ ਸਾਈਨ ਕਰ ਲੈਂਦਾ ਉਹਦੇ ਨਾਲ ਹਨਾ, ਫਿਰ ਜਿਵੇਂ ਹੁਣ ਸੁਨੰਦਾ ਸ਼ਰਮਾ ਦਾ ਪਿੰਕੀ ਧਾਲੀਵਾਲ ਨਾਲ ਉਹ ਮੁੱਦੇ ਚੱਲੀ ਜਾਂਦੇ ਆ, ਇੱਦਾਂ ਵੀ ਮੁੱਦੇ ਹੁੰਦੇ ਆ ਨਾ ਬਈ।
ਹਾਂ। ਹਾਂ।
ਆਪਣਾ ਤੁਹਾਡਾ ਫਿਰ ਕੀ ਇਰਾਦਾ ਵੀ ਜਦੋਂ ਗਾਣਾ ਕੋਈ ਗਾਇਆ ਕਿਸੇ ਕੰਪਨੀ ਨਾਲ ਜਾਣ ਦਾ ਇਰਾਦਾ ਜਾਂ ਆਪਣਾ ਚੈਨਲ ਲਾ ਕੇ ਫਿਰ ਆਪ ਹੀ ਸ਼ੁਰੂਆਤ ਕਰੋਗੇ?
ਆਪ ਹੀ ਸ਼ੁਰੂਆਤ ਕਰਾਂਗੇ।
ਵੀ ਆਪ ਹੀ ਉੱਠੋਗੇ, ਜਿਵੇਂ ਸਿੱਧੂ ਮੂਸੇਵਾਲਾ ਸੀਗਾ ਹਨਾ, ਵੀ ਆਪਦਾ ਚੈਨਲ ਲਾ ਕੇ ਫਿਰ ਆਪ ਹੀ ਗਰੋ ਕਰਨਾ।
ਹਾਂ
ਇਹ ਬਈ ਇਹ ਤੁਹਾਨੂੰ ਚੱਲ ਆਪਾਂ ਜਿੰਨੀ ਕੁ ਨੌਲੇਜ ਹੋਈ ਸਾਨੂੰ ਜ਼ਰੂਰ ਦੱਸਿਓ। ਜਿਹੜੇ ਬਈ ਇਹ ਕੰਪਨੀਆਂ ਵਾਲੇ ਜਿਹੜੀਆਂ ਰੌਲਾ ਚੱਲੀ ਜਾਂਦਾ ਅੱਜ, ਪਹਿਲਾਂ ਸੁਨੰਦਾ ਸ਼ਰਮਾ ਦਾ ਰੌਲਾ ਚੱਲਿਆ ਨਾ, ਉਹ ਬੋਲੀ, ਉਸ ਤੋਂ ਬਾਅਦ ਵਿੱਚ ਕਈ ਗਾਇਕ ਹੋਰ ਵੀ ਚੱਲ ਉਹਦੇ ਬੋਲਣ ਤੋਂ ਬਾਅਦ ਹੋਰ ਵੀ ਬੋਲੇ ਆ ਹਨਾ।
ਹਾਂ ਹਾਂ,
ਕੀ ਇਹ ਹੁੰਦਾ ਇਦਾਂ ਦਾ ਕੁਛ ਸਿਸਟਮ ਜਾਂ ਕਰਦੇ ਆ ਧੱਕਾ ਕੰਪਨੀਆਂ ਵਾਲੇ?
ਹੁੰਦਾ ਬਈ, ਸਾਰਾ ਕੁਝ ਹੁੰਦਾ ਬਈ।
ਕਰ ਜਾਂਦੇ ਆ?
ਰਾਤ ਮੈਂ ਵੀਡੀਓ ਦੇਖੀ ਸੀ, ਉਹ ਚ ਕੋਈ, ਚਲੋ ਆਪਾਂ ਨਾਮ ਨਹੀਂ ਲੈਣਾ, ਉਹ ਚ ਉਹਨਾਂ ਨੇ ਨਾਮੀ ਗਾਇਕਾਂ ਦੇ ਨਾਮ ਵੀ ਦੱਸੇ ਵੀ ਉਹ ਬੌਂਡ ਸੀ ਤਾਂ ਉਹ ਅਲੱਗ ਹੋਏ ਆ, ਵੀ ਅਲੱਗ ਹੋ ਕੇ ਉਹਨਾਂ ਨੇ ਚੈਨਲ ਬਣਾਇਆ ਤੇ ਆਪਣੇ ਹੁਣ ਗਰੋ ਕਰੇ ਸੀ।
ਹੂੰ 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 ਹੂੰ। ਆਪਦੇ ਬਈ ਜਿਹੜੇ ਮਤਲਬ ਕੰਪਨੀਆਂ ਵਾਲੇ ਮਤਲਬ ਕਿ ਇਹ ਫਿਰ ਕੁਛ ਦਿੰਦੇ ਨੀ ਗੇ ਗਾਇਕਾਂ ਨੂੰ, ਜਾਂ ਉਹਨਾਂ ਦੇ ਹੱਕ ਮਾਰ ਜਾਂਦੇ ਆ, ਤਾਂ ਕਰਕੇ ਫਿਰ ਬੌਂਡ ਤੋੜਨੇ ਪੈਂਦੇ ਆ?
ਹਾਂ ਬਈ, ਹੱਕ ਮਾਰਦੇ। ਹੁਣ ਆਪਾਂ ਕਰੋੜਾਂ ਲੱਖਾਂ 'ਚ ਉਹਨਾਂ ਨਾਲ ਡੀਲ ਕਰਦੇ ਆ, ਮੁੜ ਕੇ ਉਹਨਾਂ ਨੂੰ ਪੈਸੇ ਅੱਧ ਦੇਣੇ ਜਾਂ ਜਮੀ ਦੇਣਾ ਨਹੀਂ, ਮੁੜ ਕੇ 2-4 ਸਾਲ ਉਹਨਾਂ ਨਾਲ ਕੰਮ ਕਰਾਈ ਜਾਣਾ, ਮੁੜ ਕੇ ਮੁੱਕਰ ਜਾਣਾ।
ਹਾਂ ਹਾਂ। ਯਾਨੀ ਕਿ ਜਿਹੜਾ ਇੱਕ ਇਹ ਕੰਟਰੈਕਟ ਬੇਸਡ ਜਿਹੜਾ ਕੰਮ ਹੁੰਦਾ, ਇਹਦੇ ਵਿੱਚ ਬਈ ਜਿਹੜੇ ਮਤਲਬ ਆਪਣੇ ਸ਼ੋਅ ਵਗੈਰਾ ਲੱਗਦੇ ਆ ਜਾਂ ਗਾਣੇ ਜਿਹੜੇ ਆਉਂਦੇ, ਚਲੋ ਉਹਦਾ ਤਾਂ ਰੈਵਨਿਊ ਜਾਂਦਾ ਹੀ ਜਾਂਦਾ ਹੈ ਨਾ, ਜਿਹੜੇ ਸ਼ੋਅ ਹੁੰਦੇ ਇਹਨਾਂ ਵਿੱਚੋਂ ਵੀ ਪੈਸੇ ਕੰਪਨੀਆਂ ਨੂੰ ਜਾਂਦੇ ਆ ਫਿਰ।
ਹਾਂਜੀ ਹਾਂਜੀ ਹਾਂ ਬਈ,
ਠੀਕ ਹੈ। ਤੇ ਜਿਹੜੇ ਮੰਨ ਲਾ ਤੁਹਾਡਾ ਬਈ ਗੀਤਕਾਰਾਂ ਦੀ ਲਾਈਨ ਹੁੰਦੀ ਹੈ ਨਾ, ਮੰਨ ਲਾ ਜਿਹੜੇ ਆਪਣੇ ਗਾਣੇ ਹੁੰਦੇ ਆ, ਕਿੰਨੀ ਕੁ ਤੋਂ ਸ਼ੁਰੂਆਤ, ਮੰਨ ਲਾ ਜਿਹੜੇ ਤੁਸੀਂ ਆਪਣਾ ਮੰਨ ਲਾ ਕਿਸੇ ਗਾਇਕ ਨੂੰ ਗਾਣਾ ਦੇਣਾ ਹਨਾ, ਤੇ ਕਿੰਨੇ ਕੁ ਰੇਟ ਤੱਕ ਜਾਂਦੀ ਹੈ ਤੁਹਾਡੀ, ਮੰਨ ਲਾ ਜਿਹੜੇ ਪੈਸਿਆਂ ਦੀ ਗੱਲ ਕਰੀਏ ਤਾਂ ਵੀ ਕਿੱਥੋਂ ਸ਼ੁਰੂਆਤ ਹੋਈ ਕਿੱਥੋਂ ਤੱਕ ਚਲਿਆ ਜਾਂਦਾ ਮਤਲਬ ਇਹਦਾ ਗਾਣੇ ਦਾ ਰੇਟ?
ਹਾਂ ਹਾਂ। ਇਹ ਬਈ ਹੋ ਤਾਂ 10-15 ਹਜ਼ਾਰ ਤਾਂ ਨਾਰਮਲ ਗੱਲ ਹੀ ਆ, ਵੀ ਜੇ ਹੁਣ ਕੋਈ ਨਵਾਂ ਆਰਟਿਸਟ ਵੀ ਮੈਂ ਗੀਤ ਦੇਵਾਂ ਕਿਸੇ ਨੂੰ ਤੇ ਨਹੀਂ ਲੱਖਾਂ ਲੁੱਖਾਂ ਰੁਪਿਆਂ ਤੋਂ ਹੀ ਤਾਂ ਜਾਈ ਪੜਦਾ ਜਾਂ।
ਠੀਕ ਹੈ। ਹੂੰ। ਵੀ ਯਾਨੀ ਕਿ ਜਾਂਦਾ ਇਸ ਤੱਕ। ਪਹਿਲਾਂ ਯਾਰ ਬਈ ਆਪਾਂ ਕਈ ਗੀਤਕਾਰਾਂ ਦੀਆਂ ਇੰਟਰਵਿਊਆਂ ਵੀ ਦੇਖੀਆਂ ਹਨਾ, ਉਹ ਕਹਿੰਦੇ ਵੀ ਜਿਹੜੇ ਗਾਇਕ ਆ ਉਹਨਾਂ ਨੇ ਸਾਡਾ ਹੱਕ ਨਹੀਂ ਦਿੱਤਾ ਜਾਂ ਸਾਡਾ ਹੱਕ ਮਾਰ ਗਿਆ।
ਹਾਂ ਹਾਂ,
ਕਿ ਇਹ ਬਈ ਪੈਸੇ ਪੂਸੇ ਤੁਸੀਂ ਮੰਨ ਲਾ ਜਿਹੜੇ ਗੀਤਕਾਰ ਆ ਨਾ, ਪੈਸੇ ਪਹਿਲਾਂ ਨਹੀਂ ਲੈਂਦੇ ਕਿ ਬਾਅਦ ਵਿੱਚ ਲੈਂਦੇ ਆ, ਜਾਂ ਕੀ ਸਿਸਟਮ ਹੁੰਦਾ ਉਹ ਫਿਰ ਪੈਸੇ ਕਿਵੇਂ ਮਰ ਜਾਂਦੇ ਆ? ਜਿਵੇਂ ਗੀਤਕਾਰ ਕਹਿ ਦਿੰਦੇ ਆ ਵੀ ਸਾਡੇ ਤਾਂ ਪੈਸੇ ਮਾਰ ਗਿਆ ਗਾਇਕ, ਫਲਾਨਾ ਗਾਣਾ ਸੀ ਮੇਰਾ ਇੰਨਾ ਹਿੱਟ ਹੋਇਆ, ਉਹਨੇ ਇੰਨੇ ਪੈਸੇ ਬਣੇ, ਮੈਨੂੰ ਪੈਸੇ ਨਹੀਂ ਦਿੱਤੇ, ਇਹ ਕੀ ਸਿਸਟਮ ਹੁੰਦਾ?
ਉਹ ਬਈ ਐਂ ਕਰਦੇ ਆ ਨਾ, ਜਦੋਂ ਹੁਣ ਗੀਤ ਦੇਤਾ ਉਹ ਪਹਿਲਾਂ ਗੱਲ ਨਹੀਂ ਖੋਲਦੇ, ਜਾਂ ਉਹ ਗੱਲ ਖੋਲਦੇ ਆ ਪਹਿਲਾਂ ਗੀਤ ਦੇ ਦਿੰਦੇ, ਉਹ ਬੰਦਾ ਗਾ ਕੇ ਫਰਜ਼ ਹੋ ਜਾਂਦਾ, ਜਾਂ ਉਹਦੇ ਨਾਲ ਪਹਿਲਾਂ ਗੱਲ ਕਰੋ ਭਾਈ ਅਸੀਂ ਇੰਨੇ ਪੈਸੇ ਲੈਣਾ ਫੇਰ ਮੈਂ ਤੁਹਾਡੇ ਹੱਥ 'ਚ ਗੀਤ ਫੜਾਉਂਗਾ।
ਹਾਂ ਹਾਂ। ਠੀਕ ਹੈ। ਠੀਕ ਹੈ, ਯਾਨੀ ਕਿ ਪਹਿਲਾਂ ਗੱਲ ਨਹੀਂ ਕਰਦੇ ਵੀ ਉਹ ਯਾਨੀ ਕਿ ਫਰੈਂਡਲੀ ਤੌਰ ਜੇ ਤੇ ਹੋ ਜਾਂਦੇ ਆ, ਬਾਅਦ ਵਿੱਚ ਜਦੋਂ ਫਿਰ ਗਾਇਕ ਹੱਥ ਨਹੀਂ ਆਉਂਦਾ ਤੇ ਬਾਅਦ ਵਿੱਚ ਫਿਰ ਕੁਛ ਨਹੀਂ ਮਿਲਦਾ ਨਾ, ਫਿਰ ਤਾਂ ਜਦੋਂ ਗਾਣਾ ਆਪਾਂ ਗਾ ਹੀ ਦਿੱਤਾ।
ਪਹਿਲਾਂ ਗੱਲ ਨਹੀਂ।
ਇਹ ਫਿਰ ਬਈ ਮੰਨ ਲਾ ਤੁਹਾਨੂੰ ਗਾਣੇ ਆ ਜਿਹੜੇ ਤੁਹਾਨੂੰ ਕੋਈ ਰਜਿਸਟਰਡ ਵੀ ਕਰਵਾਉਣੇ ਪੈਂਦੇ ਆ ਜਾਂ ਕਿਵੇਂ ਬਈ ਇਹ ਕਹਿ ਦਿੰਦੇ ਹੁੰਦੇ ਆ ਵੀ ਮੇਰਾ ਗਾਣਾ ਰਜਿਸਟਰਡ ਹੋਇਆ ਵਾ, ਬਈ ਇਹ ਮੇਰਾ ਗਾਣਾ, ਕੋਈ ਇੱਦਾਂ ਦਾ ਵੀ ਲੀਗਲ ਸਿਸਟਮ ਵੀ ਹੁੰਦਾ ਜੇ ਆਪਾਂ ਕਰਵਾਉਣੇ ਹੋਣ ਗਾਣੇ ਰਜਿਸਟਰਡ ਵੀ ਹੋ ਜਾਂਦੇ ਆ?
ਇਹ ਕਹਿੰਦੇ ਆ ਬਈ ਹੁੰਦੇ ਆ
ਵੀ ਯਾਨੀ ਕਿ ਰਜਿਸਟਰਡ ਕਰਵਾ ਲਏ ਤਾਂ ਫਿਰ ਯਾਨੀ ਕਿ ਉਹ ਪੱਕੀ ਆਪਦੀ
ਵੀ ਰਜਿਸਟਰਡ, ਵੀ ਉਹ ਉਹਦੇ ਹੱਕ 'ਚ ਬੋਲਦੇ ਆ ਵੀ ਇਹਦੇ ਕੰਟੈਂਟ ਇਹਦਾ ਹੈਗਾ।
ਇਹ ਹਾਂ, ਯਾਨੀ ਕਿ ਮੰਨ ਲਾ ਤੁਹਾਡਾ ਕੋਈ ਗਾਣਾ ਫਿਰ ਤੁਹਾਡਾ ਹੀ ਰਹੂਗਾ ਮਤਲਬ।
ਹਾਂ, ਵੀ ਹੋਰ ਨਹੀਂ ਕੋਈ ਇਹ ਤੇ ਗਾ ਸਕਦਾ, ਜਾਂ ਹੋਰ ਗਾਊਗਾ ਕੋਈ ਹੋਰ ਉਹ ਤੇ ਇਸ਼ੂ ਹੋਊਗਾ।
ਹੂੰ। ਵੀ ਉਹ ਲੀਗਲੀ ਹੋਊਗਾ ਸਿਸਟਮ, ਯਾਨੀ ਕਿ ਕੋਈ ਵੀ ਗਾਣਾ ਇਹਦੇ ਨਾਲ ਤਾਂ ਫਿਰ ਇਹਦੇ ਵਿੱਚ ਹੀ ਫਾਇਦਾ ਵੀ ਬੰਦਾ ਆਪਦੇ ਗਾਣੇ ਰਜਿਸਟਰਡ ਕਰਾਵੇ, ਹਨਾ।
ਹਾਂ, ਲੀਗਲ। ਹਾਂ
ਜਿਵੇਂ ਮਤਲਬ ਬੰਦੇ ਦੀ ਮਿਹਨਤ ਆ ਬਈ।
ਕਰਵਾ।
ਹੁਣ ਤੁਸੀਂ ਜਿਵੇਂ ਤੁਸੀਂ ਦੱਸਿਆ, ਤੁਸੀਂ ਕੋਈ ਅੱਜ ਤੋਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਗਾਣੇ ਲਿਖਦੇ ਨੂੰ?
ਹਾਂ, ਮੈਨੂੰ ਬਾਈ 15-16 ਸਾਲ।
15-16 ਸਾਲ ਤੁਹਾਨੂੰ ਗਾਣੇ ਲਿਖਦੇ ਨੂੰ, ਤੁਹਾਡੀ ਮਿਹਨਤ ਆ ਅਕਸਰ ਹੈ ਨਾ। 15-16 ਸਾਲਾਂ ਵਿੱਚ ਤੁਸੀਂ 2500 ਤਾਂ ਤੁਸੀਂ ਕਿਹਾ ਬਈ ਲਿਖਿਆ, ਗਾਣੇ ਤੁਹਾਡੇ ਵੱਧ ਵੀ ਹੋ ਸਕਦੇ ਨਾ।
ਹਾਂ, ਬਸ
ਫਿਰ ਬਈ ਕਾਪੀਆਂ ਰੱਖੀਆਂ ਪਈਆਂ ਸਾਂਭ ਸਾਂਭ ਕੇ ਹੈ।
ਰੱਖੀਆਂ ਪਈਆਂ ਬਈ ਸਾਰੀਆਂ।
ਤੇ ਹੁਣ ਤਾਂ ਫਿਰ ਨਵਾਂ ਟਾਈਮ ਆ ਗਿਆ, ਹੁਣ ਤਾਂ ਫੋਨ ਫਾਨ ਵਿੱਚ ਹੀ ਲਿਖ ਲੈਂਦੇ ਹੋਗੇ ਨਾ।
ਹੁਣ ਫੋਨ 'ਚ ਹੀ।
ਠੀਕ ਹੈ, ਮਤਲਬ ਕਿਸੇ ਵੀ ਬਈ ਆਪਾਂ ਮਤਲਬ ਬੈਠੇ ਕਿਸੇ ਪਾਸੇ ਜਾ ਰਹੇ ਆ ਨਾ, ਇੱਕ ਖਿਆਲ ਕਿਵੇਂ ਆਉਂਦਾ ਬਈ ਕਿਸੇ ਖਿਆਲ ਜੋ ਕੋਈ ਚੀਜ਼ ਵੇਖ ਲਈ ਆਪਾਂ ਉਸੇ ਤੇ ਗਾਣਾ ਲਿਖਿਆ ਜਾਂਦਾ ਕਿ ਜਾਂ ਕੋਈ ਖਿਆਲ ਆਉਂਦਾ ਵੀ ਸ਼ਬਦਾਂ ਦੀ ਚੋਣ ਕਿਵੇਂ ਕਰਦੇ ਹੋ ਕੋਈ ਵੀ?
ਸ਼ਬਦਾਂ ਦੀ ਬਾਈ ਜਿਵੇਂ ਆਪਾਂ ਜਾਂ ਕੋਈ ਦੇਖਦੇ ਆ ਵੀ ਆਹ ਇਹਦੇ ਨਾਲ ਆਹ ਹੁੰਦਾ, ਵੀ ਇਹ ਮਾੜੀ ਆ ਜਾਂ ਗੱਲ, ਵੀ ਉਹ ਤੇ ਗੀਤ ਲਿਖਦਾ, ਜਾਂ ਕੋਈ ਆਪਦੇ ਨਾਲ ਉਵੇਂ ਲਿਖਦਾ ਗੀਤ।
ਹਾਂ ਹਾਂ, ਠੀਕ ਹੈ। ਜਿਵੇਂ ਮੰਨ ਲਾ ਸੱਚਾਈ ਹੁੰਦੀ ਹੈ, ਜਿਹੜਾ ਕੁਛ ਆਪਣੇ ਨਾਲ ਹੋਇਆ ਹੁੰਦਾ।
ਸੱਚਾਈ ਹੁੰਦੀ ਆ। ਹਾਂ ਹਾਂ ਹਾਂ
ਜਿਵੇਂ ਮੰਨ ਲਾ ਤੁਸੀਂ ਧਰਨੇ ਵਾਲਾ ਗੀਤ ਸੁਣਾਇਆ ਹਨਾ, ਬਹੁਤ ਸੋਹਣਾ ਗਾਣਾ ਲੱਗਿਆ। ਜਿਵੇਂ ਮੰਨ ਲਾ ਇਹ ਬਈ ਇਹ ਤੁਸੀਂ ਇਸ ਮੁੱਦੇ ਤੇ ਕੁਛ ਕੀ ਬੋਲਣਾ ਚਾਹੋਗੇ ਕੁਛ? ਜਿਵੇਂ ਮੰਨ ਲਾ ਆਪਣੇ ਧਰਨੇ ਲੱਗੀ ਜਾਂਦੇ ਆ ਨਾ, ਸਰਕਾਰਾਂ ਕੁਛ ਦਿੰਦੀਆਂ, ਕਿਸਾਨ ਆਪਣੇ ਖਨੌਰੀ ਬਾਰਡਰ ਤੇ ਬੈਠੇ ਆ ਨਾ, ਤੁਹਾਡੇ ਪਹਿਲਾਂ ਇੱਥੇ ਚੀਮੇ ਵੀ ਧਰਨਾ ਲੱਗਿਆ ਸੀ ਬਹੁਤ ਵੱਡਾ ਹਨਾ, ਤੇ ਇਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ ਬਈ ਜਿਹੜੇ ਕਿਸਾਨ ਧਰਨਿਆਂ ਤੇ ਸਾਲ ਤੋਂ ਸਾਲ ਧਰਨੇ ਲਾ ਲਾ ਕੇ ਜਿਹੜੇ ਕਿਸਾਨ ਆ ਨਾ ਸਾਰੇ ਦੇਸ਼ ਦਾ ਢਿੱਡ ਭਰਦੇ ਆ, ਤੇ ਉਹਨਾਂ ਨੂੰ ਆਪਦੇ ਹੱਕ ਲੈਣ ਵਾਸਤੇ ਧਰਨੇ ਲਾਉਣੇ ਪੈਂਦੇ ਆ, ਕਿੰਨਾ ਕੁ ਜਾਇਜ਼ ਮੰਨਦੇ ਹੋ ਕਿ ਇਹ?
ਹਾਂ ਹਾਂ ਹਾਂ, ਲੱਗਿਆ। ਬਈ ਸਰਕਾਰ ਧੱਕਾ ਕਰਦੀ ਆ ਨਾ।
ਹਾਂ।
ਜੇ ਹੁਣ ਆਪਾਂ ਆਪਣੇ ਹੱਕ ਮੰਗੀਏ, ਆਪਾਂ ਨੂੰ ਆਪਣੇ ਹੱਕ ਮਿਲ ਜਾਣ, ਆਪਾਂ ਨੂੰ ਲੋੜ ਹੀ ਨਹੀਂ ਧਰਨਿਆਂ ਤੇ ਜਾਣ।
ਹੂੰ, ਧਰਨੇ ਦੀ ਲੋੜ ਹੀ ਨਹੀਂ ਹਨਾ।
ਹਾਂ
ਤੇ ਫਿਰ ਬਈ ਤੁਸੀਂ ਜਿਵੇਂ ਮਤਲਬ ਧਰਨਿਆਂ ਤੇ ਵੀ ਸ਼ਮੂਲੀਅਤ ਜਾਂਦੇ ਰਹਿੰਦੇ ਹੋ, ਧਰਨੇ ਕਿਸਾਨੀ ਧਰਨੇ ਵਿੱਚ ਪੂਰਾ ਯੋਗਦਾਨ ਹੈ।
ਹਾਂ, ਬਹੁਤ ਬਈ। ਹਾਂ ਬਹੁਤ।
ਠੀਕ ਹੈ, ਤੇ ਤਾਂ ਕਰਕੇ ਫਿਰ ਤੁਹਾਨੂੰ ਲੱਗਿਆ ਵੀ ਕਿਸਾਨੀ ਤੇ ਵੀ ਗਾਣੇ, ਕਿੰਨੇ ਗਾਣੇ ਲਿਖੇ ਹੋਣਗੇ ਕਿਸਾਨੀ ਤੇ ਬਈ?
ਮੈਂ ਬਈ ਗੀਤ 5-7 ਲਿਖਿਆ ਹਲੇ।
ਕਿਸਾਨੀ ਦੇ ਉੱਤੇ ਧਰਨੇ ਜਿਹੜੇ ਆਪਣੇ ਚੱਲੀ ਜਾਂਦੇ ਆ।
ਹਾਂ, ਧਰਨਿਆਂ ਤੇ।
ਤੇ ਫਿਰ ਬਈ ਅਸੀਂ ਤਾਂ ਇਹੀ ਤੁਹਾਡੇ ਮੂਹਰੇ ਬੇਨਤੀ ਕਰਦੇ ਵੀ ਰਿਲੀਜ਼ ਕਰਵਾਓ ਹਨਾ, ਤੁਹਾਨੂੰ ਸਕਸੈਸ ਮਿਲੇ ਜਲਦੀ ਤੋਂ ਜਲਦੀ, ਤੇ ਰਿਲੀਜ਼ ਡੇਟ ਵੀ ਨਹੀਂ ਵਧੋ।
ਹਾਂ
ਕਿਤੇ ਹੋਈ ਮਿਊਜ਼ਿਕ ਡਾਇਰੈਕਟਰ ਨਾਲ ਗੱਲ ਜਾਂ ਨਹੀਂ? ਕਿੰਨਾ ਕੁ ਇਹਦੇ ਤੇ ਕੀ ਖਰਚਾ ਖੁਰਚਾ ਕੋਈ ਮਿਨੀਮਾਈਜ਼ ਕੋਈ ਤੁਹਾਨੂੰ ਪਤਾ ਲੱਗਿਆ ਹੋਵੇ ਵੀ ਕਿੰਨਾ ਖਰਚ, ਜੇ ਆਪਾਂ ਬੇਸ ਤੋਂ ਸ਼ੁਰੂ ਕਰੀਏ ਵੀ ਘੱਟ ਤੋਂ ਘੱਟ ਕਿੰਨੇ ਪੈਸਿਆਂ 'ਚ ਗਾਣਾ ਤਿਆਰ ਹੋ ਜਾਂਦਾ?
ਹਾਂ
ਜੇ ਮਤਲਬ ਆਪਾਂ ਤੁਸੀਂ ਆਪ ਹੀ ਲਿਖਿਆ ਤਾਂ ਤੁਹਾਡਾ ਆਪਦਾ ਹੀ ਹੈ ਨਾ, ਤੁਸੀਂ ਮਿਊਜ਼ਿਕ ਕਰਵਾਉਣਾ, ਮਿਕਸ ਮਾਸਟਰ, ਉਹਦੇ ਤੇ ਕਿੰਨੇ ਪੈਸੇ ਲੱਗ ਜਾਂਦੇ ਜੇ ਆਪਾਂ ਘੱਟ ਤੋਂ ਘੱਟ ਸ਼ੁਰੂਆਤ ਕਰੀਏ ਤਾਂ?
ਹਾਂ, ਉਹ ਤੇ 25,000 ਤੋਂ ਸਟਾਰਟਿੰਗ ਕਹਿੰਦੇ ਆ।
ਸਟਾਰਟਿੰਗ ਆ 25 ਤੋਂ ਲੈ ਕੇ ਗਾਂਹ ਤੁਹਾਡੀ ਮਰਜ਼ੀ ਆ ਵੀ ਕਿੱਥੋਂ ਤੱਕ ਕੋਈ ਵਿਦ ਵੀਡੀਓ ਕਰਾਉਣਾ ਜਾਂ ਇਕੱਲਾ ਹਨਾ ਉਹ ਕਰਵਾਉਣਾ।
ਹਾਂ, ਕਿ ਚਾਹੇ ਲੱਖਾਂ ਤਾਈਂ ਵਗ ਜੇ। ਹਾਂ ਹਾਂ ਹਾਂ,
ਤੇ ਉਸ ਤੋਂ ਬਾਅਦ ਫਿਰ ਚੈਨਲ ਵਾਲੇ ਨਾਲ ਸੈਟਿੰਗ ਗੱਲਬਾਤ ਕਰਨੀ ਪੈਂਦੀ ਹੈ ਨਾ।
ਚੈਨਲ।
ਜੇ ਵੀ ਜਿਵੇਂ ਤੁਸੀਂ ਤਾਂ ਕਿਹਾ ਵੀ ਆਪਣੇ ਚੈਨਲ ਤੋਂ ਆਪ ਹੀ ਗਰੋ ਹੋਵੋਗੇ ਹਨਾ।
ਹਾਂ,
ਇਸ ਹੋਰ ਇਹਦੇ ਵਿੱਚ ਬਈ ਹੋਰ ਜੇ ਕੋਈ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਗੀਤਕਾਰੀ ਲਾਈਨ ਵਿੱਚ ਹੋਰ ਕਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਲੋਕਾਂ ਨੂੰ ਨਹੀਂ ਪਤਾ, ਤੁਸੀਂ ਦੱਸਣਾ ਚਾਹੁੰਦੇ ਹੋਵੋ, ਜਾਂ ਕੁਛ ਵੀ ਇੱਦਾਂ ਦਾ ਜਿਹੜਾ ਤੁਹਾਡੇ ਨਾਲ ਕੁਛ ਬੀਤਿਆ ਹੋਵੇ, ਕੋਈ ਦੱਸਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਗੀਤਕਾਰੀ ਤਾਂ ਬਾਈ ਵੀ ਬਸ ਆਹੀ ਆ ਵੀ ਠੱਗੀ ਚੋਰੀ ਨਾ, ਗੀਤ ਨਾ ਕਿਸੇ ਨੂੰ ਦਿਓ ਬਿਨਾਂ ਮਤਲਬ ਤੋਂ, ਵੀ ਕੋਈ ਆਪਣੇ ਨਾਲ ਪੈਸੇ ਪਹਿਲਾਂ ਉਹ ਕਰੋ, ਮੁੜ ਕੇ ਅਗਲਾ ਗੱਲਬਾਤ।
ਹੂੰ, ਠੀਕ ਹੈ। ਅੱਜ ਗੱਲਬਾਤ ਖੋਲ ਲਓ ਵੀ ਬਾਅਦ ਵਿੱਚ ਰੌਲੇ ਪਾਉਣ ਦਾ ਨਹੀਂ ਕੋਈ ਫਾਇਦਾ।
ਹਾਂ ਹਾਂ,
ਮਤਲਬ ਜਿਵੇਂ ਅੱਜ ਕੱਲ੍ਹ ਹੁਣ ਸਿੰਗਰਾਂ ਦੇ ਰੌਲੇ ਪਈ ਜਾਂਦੇ ਆ, ਵੀ ਉਹਨਾਂ ਰੌਲਿਆਂ ਦੇ ਵਿੱਚ ਪੈਣ ਨਾਲੋਂ ਪਹਿਲਾਂ ਹੀ ਆਪਦੀ ਗੱਲ ਪੂਰੀ ਖੋਲ ਲਓ ਹਨਾ, ਆਪਦੀ ਪੂਰੀ ਗੱਲ ਖੋਲ ਕੇ ਕਿਹੜਾ ਕੋਈ ਪੈਸਾ ਲੈਣ ਦੇਣਾ ਤਾਂ ਪਹਿਲਾਂ ਕਰ ਲਓ ਹਨਾ।
ਸਿੰਗਰਾਂ ਰੋਲੇ ਪਹਿਲਾਂ ਹੀ। ਹਾਂ,
ਤੇ ਕਿਵੇਂ ਬਈ ਜਿਵੇਂ ਮੰਨ ਲਾ ਤੁਹਾਡੀ ਆਪਾਂ ਗੱਲ ਕਰਦੇ ਹਾਂ ਫਿਰ ਉਵੇਂ ਹੀ ਆਉਣੇ ਆ। ਤੁਸੀਂ ਕਿਸੇ ਤੁਹਾਡੇ ਤੱਕ ਕਿਸੇ ਸਿੰਗਰ ਨੇ ਅਪਰੋਚ ਕੀਤੀ ਹੋਵੇ ਜਾਂ ਕਿਸੇ ਨੇ ਕਿਹਾ ਹੋਵੇ ਵੀ ਸਾਨੂੰ ਗਾਣਾ ਚਾਹੀਦਾ, ਜਾਂ ਇੱਦਾਂ ਦਾ ਕੋਈ ਹਜੇ ਤੱਕ ਹੋਇਆ ਜਾਂ ਹਜੇ ਨਹੀਂ ਕੋਈ ਮਿਲੇ?
ਨਹੀਂ, ਗੀਤ ਮੈਂ ਅਪਰੋਚ ਕਰੀ ਸੀ ਸਿੰਗਰਾਂ ਤਾਈਂ, ਇੱਕ ਸਿੰਗਰ ਨੂੰ ਮੈਂ ਮਿਲ ਕੇ ਵੀ ਆਇਆ ਸੀ।
ਠੀਕ ਹੈ। ਠੀਕ ਹੈ।
ਹਾਂ।
ਕਿਵੇਂ ਕੋਈ ਦਿੰਦੇ ਆ ਮੌਕਾ ਜਾਂ ਗੱਲ ਫਿਰ ਉੱਥੇ ਹੀ ਟਾਲ ਟੂਲ ਦਿੰਦੇ ਆ?
ਫਿਰ ਗੱਲ ਬਈ ਉੱਥੋਂ ਹੀ ਟਲ ਜਾਂਦੇ, ਗੀਤ ਮੰਗਵਾ ਲਾਂਦੇ ਆ ਬਸ ਬਈ, ਕਰਦੇ ਆ ਬਸ ਮੁੜ।
ਅੱਛਾ, ਸਵਾਦ ਜਿਹਾ ਲੈ ਕੇ ਛੱਡ ਦਿੰਦੇ ਆ ਤਾਂ।
ਹਾਂ।
ਅੱਛਾ, ਇਹ ਵੀ ਬਈ ਬਹੁਤ ਉਹ ਆ ਨਾ ਜਿਹਦਾ ਗਾਣਾ ਮਤਲਬ ਪਸੰਦ ਇਹ ਬਈ ਐਂ ਵੀ ਹੋ ਜਾਂਦਾ ਵੀ ਮਤਲਬ ਸੋਥੋਂ ਗਾਣੇ ਮੰਗਵਾ ਲਏ ਉਹਨਾਂ ਨੇ ਹਨਾ, ਤੁਹਾਨੂੰ ਕਹਿ ਤਾ ਵੀ ਸਾਨੂੰ ਗਾਣਾ ਨਹੀਂ ਪਸੰਦ ਆਇਆ, ਪਰ ਵਿੱਚ ਉਹਨਾਂ ਨੂੰ ਕੋਈ ਗਾਣੇ ਚੰਗੇ ਲੱਗ ਗਏ ਹੋਣ, ਉਹ ਆਪ ਬਾਅਦ ਵਿੱਚ ਉਹ ਗਾਣਾ ਕੋਈ ਮਿਲਦਾ ਜੁਲਦਾ ਆਪ ਗਾ ਦੇਣ, ਫਿਰ ਉਹਦੇ ਤੇ ਤੁਸੀਂ ਐਕਸ਼ਨ ਲੈ ਸਕਦੇ ਆ ਜੇ ਤੁਹਾਡਾ ਗਾਣਾ ਰਜਿਸਟਰਡ ਹੋਵੇ ਤਾਂ?
ਹਾਂ। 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 ਹਾਂ ਬਈ ਲੈ, ਹਾਂ ਬਈ ਲੈ ਸਕਦੇ।
ਪਰ ਉਹਦੇ ਵਿੱਚ ਗਾਣਾ ਰਜਿਸਟਰਡ ਹੋਣਾ ਚਾਹੀਦਾ।
ਰਜਿਸਟਰਡ ਹੋਣਾ ਚਾਹੀਦਾ ਉਹ 'ਚ।
ਪਰ ਬਈ ਇਹ ਆਪਣੀ ਅਪੀਲ ਆ, ਸਿੰਗਰਾਂ ਨੂੰ ਵੀ ਅਪੀਲ ਆ ਨਾ ਵੀ ਐਂ ਨਹੀਂ ਕਰਨਾ ਚਾਹੀਦਾ, ਹੱਕ ਨਹੀਂ ਕਿਸੇ ਦਾ ਮਾਰਨਾ ਚਾਹੀਦਾ ਨਾ ਵੀ ਤੁਸੀਂ ਗਾਣਾ ਬਈ ਜਿਹੜੇ ਤੁਸੀਂ ਮਤਲਬ ਗਾਣੇ ਲਿਖੇ ਆ ਨਾ, ਇਹਨਾਂ ਵਿੱਚ ਸਾਰਿਆਂ ਨਾਲੋਂ ਵੱਧ ਕਿਹੜੇ ਤਰ੍ਹਾਂ ਦੇ ਗਾਣੇ ਲਿਖੇ? ਸੈਡ Song, beat Song, ਕਿੱਦਾਂ ਦੇ ਗਾਣੇ ਤੁਹਾਨੂੰ ਵੱਧ ਜ਼ਿਆਦਾ ਕਿਵੇਂ ਕਿਹੜੇ ਚੰਗੇ ਲੱਗਦੇ ਆ?
ਬਸ ਬਈ ਆਹ ਬੂੜੀ ਲੱਗਦੇ ਆ ਵਧੀਆ।
ਸੈਡ ਸੂਟ Song ਲਿਖੇ ਵੈਸੇ ਸਾਰੇ ਸੈਡ Song ਵੀ ਲਿਖਦੇ ਹੋ ਜਾਂ ਘੱਟ ਲਿਖੇ ਆ ਸੈਡ Song?
ਨਹੀਂ, ਉਹ ਪਹਿਲਾਂ ਪੁਲਾਂ ਲਿਖੇ ਸੀ ਬਈ, ਹੁਣ ਨਹੀਂ।
ਹੁਣ ਨਹੀਂ ਵੀ, ਯਾਨੀ ਕਿ ਚੱਕ ਵਾਲੇ ਪਾਸੇ ਹੈਗਾ ਮੈਂ।
ਹੁਣ ਤਾਂ ਚੱਕ ਲਿਆ ਸੀ।
ਜਿਵੇਂ ਮੰਨ ਲਾ ਸਰਕਾਰਾਂ ਨੇ ਬਈ ਮੰਨ ਲਾ ਸਰਕਾਰ ਨੇ ਰੋਕ ਲਾਈ ਹੈ, ਕਹਿੰਦੇ ਹਥਿਆਰਾਂ ਤੇ ਲਾ ਦੇ ਵੀ ਇੱਦਾਂ ਦੇ ਗਾਣੇ ਨਹੀਂ ਗਾਉਣੇ ਹਨਾ, ਬਈ ਮਾਹੌਲ ਖਰਾਬ ਹੁੰਦਾ ਗਾਣਿਆਂ ਨਾਲ, ਜਾਂ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਵੀ ਗਾਣਿਆਂ ਨਾਲ ਤੁਸੀਂ ਮੰਨਦੇ ਹੋ ਵੀ ਮਾਹੌਲ ਖਰਾਬ ਹੁੰਦਾ ਗਾ?
ਹਾਂ। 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 ਨਹੀਂ ਨਹੀਂ ਬਈ, ਕੁਛ ਨਹੀਂ ਹੁੰਦਾ ਗਾਣਿਆਂ ਨਾਲ। ਇਹ ਤਾਂ ਹੁਣ ਜਦੋਂ ਹੁਣ ਸਰਕਾਰ ਧੱਕਾ ਕਰਦੀ ਆ, ਫਿਰ ਉਹਦੇ ਨਾਲ ਆਪਾਂ ਦੇਖ ਕੇ ਕਿਹੜਾ ਵਿਗੜਾਂਗੇ ਨਹੀਂ।
ਹਾਂ, ਜਿਵੇਂ ਕਹਿੰਦੇ ਆ ਵੀ ਜਿਹੜੀਆਂ ਬਾਲੀਵੁੱਡ ਦੇ ਵਿੱਚ ਫਿਲਮਾਂ ਆ ਗਈਆਂ ਹਨਾ।
ਹਾਂ, ਬਾਲੀਵੁੱਡ 'ਚ ਫਿਲਮਾਂ ਆ ਗਈਆਂ, ਅਸਲੇ ਲੈ ਲੈ ਆਏ ਆ ਗਏ।
ਹਾਂ, ਤੇ ਪਰ ਗਾਣਿਆਂ ਦੇ ਉੱਤੇ ਹੀ ਕਿਉਂ ਆ ਜਾਂਦੇ, ਕਹਿੰਦੇ ਵੀ ਫਲਾਨਾ ਗਾਇਕ ਸਿੱਧੂ ਮੂਸੇਵਾਲਾ ਧੱਕਾ ਕਰਦਾ, ਉਹਨੇ ਇਹੋ ਜਿਹੇ ਗਾਣੇ ਗਾ ਦੇ ਅਸਲੇ ਵਾਲੇ ਜਵਾਕ ਵਿਗੜਦੇ ਆ, ਇਹ ਗੱਲ ਤੁਸੀਂ ਮੰਨਦੇ ਹੋ ਕੁਛ?
ਹਾਂ। ਉਹ ਗੱਲ ਬਈ ਐਂ ਕਰਦੀ ਆ ਨਾ ਸਰਕਾਰ ਵੀ ਹੁਣ ਜੇ ਆਪਾਂ ਅਸਲੇ ਵਾਲੇ ਗੀਤ ਗਾਉਂਦੇ ਆ, ਉਹਨਾਂ ਨੂੰ ਐਂ ਹੁੰਦਾ ਵੀ ਇਹ ਗੀਤ ਗਾਇਕ ਮਸ਼ਹੂਰ ਹੋ ਗਿਆ, ਆਰਟਿਸਟ ਮਸ਼ਹੂਰ ਹੋ ਗਿਆ, ਤੇ ਇਹ ਹੁਣ ਸਾਡੇ ਵਿਰੁੱਧ ਵੀ ਆਵਾਜ਼ ਉਠਾ ਸਕਦਾ, ਵੀ ਇਹਨੂੰ ਪਹਿਲਾਂ ਹੀ ਦਬਾ ਲਈਏ।
ਹਾਂ। ਹੂੰ। ਹਾਂ, ਪਹਿਲਾਂ ਹੀ ਦਬਾ ਲਗੇ।
ਹਾਂ।
ਜੇ ਮਤਲਬ ਆਪਾਂ ਵੇਖਿਆ ਹੀ ਆ ਬਈ, ਹੋਇਆ ਵੀ ਹੈ ਨਾ, ਮੰਨ ਲਾ ਯੂਥ ਸੁਣਦੀ ਵੀ ਸੀ ਸਿੱਧੂ ਨੂੰ ਹਨਾ, ਤੇ ਦਿਨਾਂ ਦੇ ਵਿੱਚ ਜੇ ਉਹਦੀ ਆਵਾਜ਼ ਬੜੀ ਗਾਣੇ ਉਹ ਜਿਹੇ ਗਾਉਣ ਲੱਗਿਆ ਤਾਂ ਕੀ ਆਪਣੇ ਸਾਹਮਣੇ ਅੱਜ ਤੱਕ ਇਨਸਾਫ ਨਹੀਂ ਮਿਲਿਆ ਨਾ, ਮਾਂ ਪਿਓ ਪਿੱਛੇ ਫਿਰਦਾ।
ਹਾਂ। ਹਾਂ। ਹਾਂ।
ਪਰ ਜਿਵੇਂ ਉਹ ਕਹਿੰਦੇ ਬਈ ਬਹੁਤ ਲੋਕ ਰੌਲਾ ਪਾਉਂਦੇ ਆ ਬਈ ਮੰਨ ਲਾ ਸਿੰਗਰ ਜੇ ਕੋਈ ਅਸਲੇ ਵਾਲਾ ਗਾਣਾ ਗਾਦਾ ਹਨਾ ਬਈ ਜਵਾਕ ਖਰਾਬ ਹੁੰਦੇ ਆ, ਪਰ ਇਹਨੂੰ ਤੁਸੀਂ ਕੀ ਮੰਨਦੇ ਵੀ ਗਾਣੇ ਨੂੰ ਸਿਰਫ ਇੱਕ ਐਂਟਰਟੇਨਮੈਂਟ ਵਾਸਤੇ ਲਓ ਹਨਾ, ਵੀ ਉਹਦੇ ਤੇ ਜ਼ਿਆਦਾ ਫੀਲਿੰਗ ਨਾ ਲਓ ਹਨਾ, ਵੀ ਤੁਸੀਂ ਸੁਣੋ ਨਜ਼ਾਰਾ ਲਓ ਹਨਾ।
ਹਾਂ। ਜ਼ਿਆਦਾ। ਹਾਂ।
ਇਹ ਤਾਂ ਫਿਲਮਾਂ ਵਿੱਚ ਫਿਰ ਜਿਵੇਂ ਆਪਾਂ ਵੇਖ ਕੇ ਸਾਊਥ ਵਾਲੇ ਬਹੁਤ ਕੁਛ ਕਰੀ ਜਾਂਦੇ ਆ ਹਨਾ, ਫਿਰ ਉਹਨਾਂ ਤੇ ਵੀ ਬੈਨ ਲੱਗਣਾ ਚਾਹੀਦਾ।
ਹਾਂ, ਬਹੁਤ ਕੁਛ।
ਤੇ ਜਾਂਦੇ ਜਾਂਦੇ ਬਈ ਹੋਰ ਕੀ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਤੁਸੀਂ? ਕੋਈ ਆਪਣੇ ਦਿਲ ਦੀ ਗੱਲ ਹੋਵੇ, ਕੋਈ ਤੁਹਾਡੇ ਨਾਲ ਕੋਈ ਧੱਕਾ, ਕੋਈ ਧੋਖਾਧੜੀ ਹੋਈ ਹੋਵੇ, ਕੋਈ ਇਹੋ ਜਿਹਾ ਕੁਛ ਹੋਇਆ ਤਾਂ ਨਹੀਂ ਕੋਈ ਕਿਸੇ ਤੇ? ਬਚਤ ਬਚਤ ਕਾਪੀਆਂ ਸਾਂਭ ਕੇ ਰੱਖੀਆਂ ਪੂਰੀਆਂ।
ਹਾਂ, ਸਭ ਬਚਦਾ।
ਠੀਕ ਹੈ। ਤੇ ਕੋਈ ਗਾਣਾ ਇੱਕ ਅੱਧਾ ਬਈ, ਕੋਈ ਹੋਰ ਘੈਂਟ ਜਿਹਾ ਗਾਣਾ ਇੱਕ ਅੱਧਾ ਹੋਰ ਸੁਣਾਓ ਦਰਸ਼ਕਾਂ ਨੂੰ, ਕੋਈ ਜਿਹੜਾ ਤੁਹਾਨੂੰ ਲੱਗੇ ਬਈ ਘੈਂਟ ਤੁਹਾਡੇ ਦਿਲ ਦੇ ਕਰੀਬ ਹੈ ਜਿਹੜਾ ਗਾਣਾ।
ਉਹ ਹੈਗਾ ਬਈ।
ਜ਼ਰੂਰ ਸੁਣਾਇਓ ਬਈ।
ਕਦੇ ਯਾਦ ਨਹੀਂ ਸੀ ਚੇਤੇ ਆਪਾਂ ਆਵਾਂਗੇ ਨੀ ਬਾਹਰ, ਅੱਜ ਰਣਵੇ ਤੋਂ ਹੋ ਗਿਆ ਫਲਾਈ ਤੇਰਾ ਯਾਰ। ਸੀ ਪਾਟੇ ਹੋਏ ਲੀੜਿਆਂ 'ਚ ਦਿਖਦੇ, ਹੁਣ ਦੇਖ ਲਈ ਨੀ ਟੌਰ ਮੇਰੀ ਦੂਰੋਂ ਤੱਕਣੀ। ਕੇਰਾਂ ਸਾਰਿਆਂ ਦੇ ਪਾਉਂ ਬਿੱਲੋ ਦੰਦਲਾਂ, ਥੱਲੇ ਗੋਡਿਆਂ ਦੇ ਜੱਟ ਨੇ ਗਰੀਬੀ ਰੱਖਣੀ। ਕੇਰਾਂ ਸਾਰਿਆਂ ਦੇ ਪਾਉਂ ਬਿੱਲੋ ਦੰਦਲਾਂ, ਥੱਲੇ ਗੋਡਿਆਂ ਦੇ ਜੱਟ ਨੇ ਗਰੀਬੀ ਰੱਖਣੀ।
ਬਹੁਤ ਸੋਹਣਾ ਬਈ ਗਾਣੇ। ਜਿਵੇਂ ਬਈ ਤੁਸੀਂ ਮਤਲਬ ਜਿੰਨੇ ਵੀ ਤੁਸੀਂ ਸੁਣਾਈ ਜਾਂਦੇ ਗਾਣਾ, ਐਂ ਜੀ ਕਰਦਾ ਨਾ ਵੀ ਹੋਰ ਸੁਣੋਗੇ ਗਾਣੇ, ਤੁਹਾਡੇ ਬਹੁਤ ਸੋਹਣੇ ਗਾਣੇ ਆ। ਤੇ ਅਸੀਂ ਤਾਂ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਜੇ ਤੁਸੀਂ ਆਪ ਹੀ ਰਿਲੀਜ਼ ਕਰਨੇ ਚਾਹੁੰਦੇ ਆ ਤਾਂ ਤੁਸੀਂ ਜਲਦੀ ਫੀਲਡ ਵਿੱਚ ਆਓ। ਜਿਵੇਂ ਤੁਹਾਡੀ ਹਜੇ ਉਮਰ ਵੀ ਬਹੁਤ ਛੋਟੀ ਹੈ ਨਾ, ਤੁਹਾਡੇ ਕੋਲ ਬਹੁਤ ਕੁਛ ਹਜੇ ਗਾਂਹ ਪਿਆ ਕਰਨ ਨੂੰ।
ਹਾਂ।
ਤੇ ਜਿਵੇਂ ਮਤਲਬ ਜਿਵੇਂ ਤੁਸੀਂ ਹੁਣ ਗਾਣਾ ਸੁਣਾਇਆ, ਇਹ ਵੀ ਤੁਹਾਡਾ ਗਾਣਾ ਬਹੁਤ ਸੋਹਣਾ ਸੀਗਾ ਹਨਾ। ਕੀ ਲੱਗਦਾ ਵੀ ਜੇ ਤੁਹਾਡੇ ਤੱਕ ਕੋਈ ਅਪਰੋਚ ਕਰਦਾ ਸਿੰਗਰ, ਤੁਸੀਂ ਗਾਣੇ ਦੇ ਦਿਓਗੇ ਕਿ ਜਾਂ ਨਹੀਂ, ਆਪ ਹੀ ਕਰਨੇ ਆ ਜੇ ਕੋਈ?
ਨਹੀਂ, ਊਂ ਤਾਂ ਬਈ ਚਾਂਸ ਤਾਂ ਆਪ ਕਰਨ ਦੇ ਆ ਵੀ ਚੱਲ ਜੇ ਕੋਈ ਹੋ ਜੇ ਤਾਂ ਦੇ ਵੀ ਦੇਵਾਂਗੇ ਇੱਕ ਅੱਧਾ। ਹਾਂ, ਉਹੀ ਜਿਹੀ ਸੈਟਿੰਗ।
ਠੀਕ ਹੈ, ਵੀ ਉਹ ਸੈਟਿੰਗ ਉਹ ਜੀ ਹੋ ਜੂਗੀ। ਠੀਕ ਹੈ, ਤੇ ਕੁਛ ਬਈ ਹੋਰ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋਵੋ ਆਪਣੇ ਦਰਸ਼ਕਾਂ ਨੂੰ?
ਬਸ ਆਹੀ ਕਹਿਣਾ ਵੀ ਬਾਈ ਮਿਹਨਤ ਕਰੋ ਤੇ ਆਪਦਾ ਕੰਮ ਕਰੋ ਵਧੀਆ।
ਠੀਕ ਹੈ। ਤੇ ਜਿਹੜੇ ਬਈ ਮੁੰਡੇ ਆਪਣੇ ਬਾਹਰ ਜਾਈ ਜਾਂਦੇ ਆ ਯੂਥ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਜੂਸ ਨੂੰ ਤਾਂ ਵੀ ਬਸ ਵੀ ਆਹੀ ਆ ਵੀ ਆਪਦਾ ਇੱਥੇ ਹੀ ਰਹਿ ਕੇ ਬਾਈ ਨਜ਼ਾਰੇ ਲਓ।
ਹਾਂ ਬਈ ਮਿਹਨਤ ਹੀ ਕਰਨੀ ਹੈ, ਬਹੁਤ ਕੰਮ ਇੱਥੇ ਆ।
ਬਹੁਤ ਕੰਮ ਆ ਬਾਈ ਇੱਥੇ, ਬਹੁਤ ਜ਼ਿਆਦਾ ਕੰਮ ਆ ਗਿਆ, ਇਕੱਲਾ ਖੇਤੀ ਨਹੀਂ, ਹੋਰ ਬਹੁਤ ਕੰਮ ਆ ਗਏ।
ਨਹੀਂ ਖੇਤੀ ਨੂੰ ਯਾਰ ਬਈ, ਖੇਤੀ ਨੂੰ ਐਡਾ ਕਾਹਤੋਂ ਐਂ ਲਈ ਜਾਂਦੇ ਆ ਲੋਕ ਯਾਰ? ਖੇਤੀ ਨੂੰ ਕਾਹਤੋਂ ਇੰਨਾ, ਐਡਾ ਕੋਈ ਮਾੜਾ ਧੰਦਾ ਤਾਂ ਹੈ ਨਹੀਂ ਖੇਤੀ, ਕਿ ਸਰਕਾਰਾਂ ਨਹੀਂ ਰੇਟ ਰੂਟ ਦਿੰਦੀਆਂ ਤਾਂ ਕਰਕੇ?
ਬਸ ਬਈ ਹੁਣ ਆਪਾਂ ਇਹੀ ਕਹਿ ਦਿੰਦੇ ਵੀ ਆਪਣੇ 2 ਕਿੱਲੇ, 4 ਕਿੱਲੇ, 5 ਕਿੱਲੇ ਵੀ ਸਰਕਾਰ ਆਪਾਂ ਫਸਲ ਵੱਢਦਾ ਨੇ ਆ ਕਣਕ ਚੌਲ, ਉਹਨਾਂ ਨੇ ਰੇਟ ਤਾਂ ਉਹੀ ਆਪਣੇ 2000 2200 ਰੱਖਣਾ।
ਹਾਂ, ਆਪਦੀ ਮਰਜ਼ੀ ਨਾਲ।
ਹਾਂ, ਆ ਗਾਹਾਂ ਉਹਨਾਂ ਨੇ 500-700 ਹਜ਼ਾਰ ਵਧਾ ਕੇ ਵੇਚਣੀ ਆ, ਆਪਾਂ ਨੂੰ ਘਾਟਾ ਪੈਂਦਾ ਉਹਨਾਂ ਨੂੰ ਮੁਨਾਫਾ।
ਹਾਂ, ਬਸ ਇਸੇ ਕਰਕੇ ਹੀ ਲੋਕ ਜਿਹੜੇ ਖੇਤੀ ਤੋਂ ਪਾਸੇ ਹੋਈ ਜਾਂਦੇ ਆ ਨਾ, ਵੀ ਜਾਣੀ ਕਿ ਸਹੀ ਰੇਟ ਨਹੀਂ ਮਿਲਦੇ।
ਹਾਂ, ਉਹ ਪਾਸੇ ਹੋਈ। ਸਹੀ।
ਹੁਣ ਮੰਨ ਲਾ ਆਪਣੀ ਇਹੀ ਕਣਕ ਦਾ ਰੇਟ ਆਪਾਂ ਤੋਂ ਕੀ ਰੇਟ ਲੈਂਦੇ ਆ ਤੇ ਗਾਂਹ ਕੀ ਲੈਂਦੇ ਆ ਹਨਾ।
ਹਾਂਜੀ।
ਹਰੇਕ ਕੋਈ ਚੀਜ਼ ਕੋਈ ਲੋਕ ਵੇਚਦੇ ਆ, ਆਪਦੀ ਮਰਜ਼ੀ ਨਾਲ ਰੇਟ ਲਾਉਂਦਾ ਬੰਦਾ, ਆਪਦੀ ਚੀਜ਼ ਵੇਚਣੀ ਹੁੰਦੀ ਹੈ।
ਹਾਂ।
ਪਰ ਜਿਹੜੀ ਇੱਕੋ ਇੱਕ ਕਿਸਾਨ ਇਹੋ ਜਿਹਾ ਜਿਹੜਾ ਆਪਦੀ ਫਸਲ ਨੂੰ ਹੋਰਾਂ ਦੇ ਰੇਟ ਦੇ ਹਿਸਾਬ ਨਾਲ ਵੇਚਦਾ ਹਨਾ।
ਹਾਂ,
ਤੇ ਤੁਸੀਂ ਫਿਰ ਬਈ ਕੀ ਮਤਲਬ ਬਾਹਰ ਬੂਰ ਜਾਣ ਦਾ ਕੀੜਾ ਤੁਹਾਡਾ ਜਮਾਂ ਖਤਮ, ਇੱਥੇ ਹੀ ਰਹਿ ਕੇ ਕਰਨਾ ਵੀ।
ਜਮਾ ਖਤਮ।
ਯਾਨੀ ਕਿ ਬਾਈ ਦਾ ਯੂਥ ਨੂੰ ਵੀ ਇਹੀ ਸੁਨੇਹਾ ਬਈ ਜੇ ਬਾਈ ਇੱਥੇ ਰਹਿ ਕੇ ਕੰਮ ਕਰ ਸਕਦਾ, ਤੁਸੀਂ ਵੀ ਕਰ ਸਕਦੇ ਆ। ਬਈ ਗੱਲ ਇੱਕ ਵੇਖੀ ਜਾਵੇ, ਬਾਹਰ ਵੀ ਤਾਂ ਆਪਾਂ ਦਿਹਾੜੀਆਂ ਹੀ ਕਰਦੇ ਆ ਨਾ, ਵੀ ਕੰਮ ਕਰਨ 'ਚ ਸ਼ਰਮ ਕਾਹਦੀ, ਆਪਦਾ ਇੱਥੇ ਰਹਿ ਕੇ ਕਰ ਲਓ, ਆਪਦੇ ਮਾਂ ਪਿਓ ਕੋਲੇ ਤਾਂ ਹੈਗੇ ਆ।
ਹਾਂ।
ਜੇ ਕੋਈ 30 ਲੱਖ ਲਾ ਕੇ ਜਾਂਦਾ ਤੇ 30 ਲੱਖ ਲਾ ਕੇ ਇੱਥੇ ਵੀ ਕੰਮ ਹੋ ਜਾਂਦਾ ਹਨਾ।
ਹਾਂ।
ਬਾਅਦ ਵਿੱਚ ਕਹਿ ਦਿੰਦੇ ਆ ਵੀ ਸਾਡੇ ਨਾਲ ਏਜੰਟ ਧੱਕਾ ਕਰ ਗਿਆ ਜਾਂ ਐਂ ਹੋ ਗਿਆ। ਹੁਣ ਕਿੰਨੇ ਆਪਾਂ ਵੇਖਦੇ ਆ ਡਿਪੋਰਟ ਕਰ ਕਰ ਤੋਰਤੇ ਆ ਹਨਾ ਬਾਹਰੋਂ। ਇੱਕ ਵੀ ਤੁਹਾਡੇ ਤੋਂ ਗੱਲ ਸੱਚ ਹੋਰ ਪੁੱਛਣੀ ਸੀ, ਕੋਈ ਸਿੰਗਰ ਕਿਹੜਾ ਤੁਹਾਨੂੰ ਲੱਗਦਾ ਵੀ ਜਿਹੜਾ ਤੁਹਾਡਾ ਫੇਵਰੇਟ ਹੋਵੇ ਘੈਂਟ, ਜੇ ਕਿਸੇ ਕਿਤੇ ਵੀ ਗਾਣਾ ਦੇਈਏ ਤਾਂ ਆਪਾਂ ਆਹ ਸਿੰਗਰ ਨੂੰ ਦੇਣਾ ਗਾ, ਇਹ ਗਾਣਾ ਵੀ ਮੇਰਾ ਸਿੰਗਰ ਗਾਵੇ, ਕਿਹੜਾ ਸਿੰਗਰ ਤੁਹਾਨੂੰ ਘੈਂਟ ਲੱਗਦਾ?
ਹੁਣ ਬਈ, ਹੁਣ ਤਾਂ ਬਈ ਮੇਰਾ ਗੁਲਾਬ ਸਿੱਧੂ ਆ ਤੇ ਫੇਵਰੇਟ, ਤੇ ਇੱਕ ਆਰਨੇਟ
ਹਾਂ, ਫੇਵਰੇਟ ਹੈ। ਹਾਂ, ਆਰਨੇਤ ਤੁਹਾਡੇ ਵੈਸੇ ਏਰੀਏ ਦੇ ਹੀ ਹੈ, ਨੇੜੇ ਹੀ ਹੈ ਨਾ।
ਆ ਕੋਲੀ ਆ।
ਤੇ ਬਈ ਸਾਡੇ ਗੁਲਾਬ ਸਿੱਧੂ ਤੇ ਆਰਨੇਤ ਬਾਈ ਨੂੰ ਵੀ ਜ਼ਰੂਰ ਬੇਨਤੀ, ਕਿਉਂਕਿ ਗੁਲਾਬ ਸਿੱਧੂ ਬਾਈ ਬਹੁਤ ਦਿਲ ਦਾ ਚੰਗਾ ਬੰਦਾ ਹੈ ਨਾ, ਤੇ ਉਹ ਜਿਨ੍ਹਾਂ ਵਿੱਚ ਟੈਲੈਂਟ ਹੁੰਦਾ ਮੁੰਡੇ ਨੂੰ ਅੱਗੇ ਵੀ ਲੈ ਕੇ ਆਉਂਦਾ, ਆਰਨੇਤ ਵੀ ਲੈ ਕੇ ਆਉਂਦਾ।
ਹਾਂ।
ਤੇ ਅਸੀਂ ਜ਼ਰੂਰ ਬਾਈ ਵਰਗਿਆਂ ਨੂੰ ਬੇਨਤੀ ਕਰਦੇ ਹਾਂ ਬਈ ਨੌਜਵਾਨ ਮੁੰਡਾ ਵੀ ਤੁਹਾਡੇ ਏਰੀਏ ਦਾ ਗਾਣੇ ਬਹੁਤ ਲਿਖੀ ਬੈਠਾ, ਜ਼ਰੂਰ ਬਾਈ ਨੂੰ ਮੌਕਾ ਦਿਓ। ਜੇ ਤੁਸੀਂ ਸਾਡੀ ਵੀਡੀਓ ਦੇਖਦੇ ਆ ਤੇ ਬਾਈ ਗਾਣੇ ਬਹੁਤ ਸੋਹਣੇ ਲਿਖੀ ਬੈਠਾ। ਇੱਕ ਵਾਰੀ ਬਾਈ ਨਾਲ ਜ਼ਰੂਰ ਮੌਕਾ, ਬਾਈ ਨਾਲ ਮਿਲ ਕੇ ਬਾਈ ਨੂੰ ਮੌਕਾ ਦਿਓ, ਗਾਉਣ ਦਾ ਦਿਓ, ਚਾਹੇ ਬਾਈ ਦਾ ਗਾਣਾ ਲੈ ਕੇ ਗਾਓ, ਕਿਉਂਕਿ ਟੈਲੈਂਟ ਬਹੁਤ ਆਪਣੇ ਮੁੰਡਿਆਂ ਦੇ ਵਿੱਚ, ਪਰ ਉਹਨਾਂ ਨੂੰ ਗਾਂਹ ਉਹ ਟੈਲੈਂਟ ਨਾ ਜਿਹੜਾ ਉੱਥੇ ਦੱਬਿਆ ਰਹਿੰਦਾ ਗਾ, ਮੌਕੇ ਨਹੀਂ ਮਿਲਦੇ ਚੰਗੇ। ਮੌਕੇ ਦੀ ਲੋੜ ਆ ਮੁੰਡਿਆਂ ਨੂੰ, ਹਨਾ। ਇੱਕ ਕਹਿੰਦੇ ਚਾਂਸ ਇੱਕ ਵਾਰੀ ਮਿਲ ਜੇ ਤਾਂ ਬੰਦਾ ਉੱਥੋਂ ਹੀ ਅੱਪ ਹੋ ਜਾਂਦਾ, ਹਨਾ। ਤੇ ਚਲੋ ਬਾਈ ਨੇ ਮਿਹਨਤ ਕੀਤੀ ਹੈ, ਗਾਣੇ ਬਹੁਤ ਲਿਖੀ ਬੈਠਾ। ਅਸੀਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਬਾਈ ਨੂੰ ਤਰੱਕੀਆਂ ਬਖਸ਼ੇ, ਹਨਾ, ਤੇ ਚੰਗੇ ਤੋਂ ਚੰਗੇ ਬਾਈ ਗਾਂਹ ਆਪਦੇ ਹੋਰ ਪ੍ਰੋਜੈਕਟ ਲੈ ਕੇ ਆਵੇ। ਤੇ ਗਾਣੇ ਬਾਈ ਲਿਖਦਾ ਤਾਂ ਸੋਹਣੇ ਹੈਗੇ ਆ, ਗਾਉਂਦਾ ਵੀ ਸੋਹਣੇ ਆ। ਬਾਈ ਫਿਰ ਕਿੰਨੀ ਕੁ ਜਲਦੀ ਕੋਈ ਗਾਣਾ ਲੈ ਕੇ ਆ ਰਹੇ ਆ ਦਰਸ਼ਕਾਂ ਦੇ ਵਿੱਚ ਰਿਲੀਜ਼ ਕਰੋਗੇ ਕੋਈ ਮਿਊਜ਼ਿਕ ਦੇ ਨਾਲ ਗਾ ਕੇ?
ਬਸ ਥੋੜੇ ਟਾਈਮ 'ਚ
ਜ਼ਰੂਰ ਆਊਗਾ ਗਾਣਾ?
ਆਊਗਾ ਤਾਂ ਜ਼ਰੂਰ, 2-4 ਸਾਲ, 4 ਸਾਲ ਨੂੰ ਗਾਵਾਂਗੇ ਜ਼ਰੂਰ।
ਹਾਂ ਬਈ, ਜਾਣੀ ਕਿ ਭਲਾ ਟਾਈਮ ਲੱਗ ਸਕਦਾ, ਪਰ ਪਾਵਾਂਗੇ ਧੱਕ ਹੀ।
ਟਾਈਮ ਲੱਗ ਪਾਵਾਂਗੇ ਤੱਕ, ਜਿੱਦੇ ਲੱਗ ਗਿਆ ਉਹਦੇ ਠਾ ਠਾ ਹੀ ਆਉਣਗੇ।
ਹਾਂ, ਉਹਦੇ ਠਾਹ ਠਾਹ ਹੀ ਆਉਣਗੇ।
ਹੂੰ।
ਠੀਕ ਹੈ ਬਾਈ, ਧੰਨਵਾਦ ਬਾਈ ਤੇ ਟਾਈਮ ਦਿੱਤਾ ਤੁਸੀਂ। ਤੇ ਸੋ ਬਾਈ ਤੁਸੀਂ ਵੀਡੀਓ ਜਿੰਨੇ ਵੀ ਵੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਨੌਜਵਾਨ ਮੁੰਡਾ ਬਹੁਤ ਨਰਮ ਮੁੰਡਾ ਯਾਰ, ਨਰਮ ਜਿਹੇ ਸੁਭਾਅ ਦਾ ਮੁੰਡਾ ਹੈਗਾ ਤੇ ਸੋਹਣਾ ਲਿਖਦਾ, ਸੋਹਣਾ ਗਾਉਂਦਾ ਹੈਗਾ। ਤੇ ਜਰੂਰ ਬਾਈ ਨੂੰ ਮੌਕਾ ਦਿਓ ਯਾਰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਾਈ ਗੁਲਾਬ ਸਿੱਧੂ ਆਰਨੇਤ ਨੂੰ ਬੇਨਤੀ ਹੈ ਵੀ ਜੇ ਮੌਕਾ ਦਿਓ, ਇਹੋ ਜਿਹੇ ਮੁੰਡਿਆਂ ਨੂੰ ਜ਼ਰੂਰ ਮੌਕਾ ਦਿਓ ਜਿਹੜੇ ਘਰਾਂ ਦੇ ਵਿੱਚ ਬੈਠੇ ਆ। ਟੈਲੈਂਟ ਬਹੁਤ ਜ਼ਿਆਦਾ ਟੈਲੈਂਟ ਆ ਮੁੰਡਿਆਂ ਦੇ ਵਿੱਚ, ਗਾਣਾ ਬਹੁਤ ਜ਼ਿਆਦਾ ਲਿਖੀ ਬੈਠੇ, ਗਾਉਂਦੇ ਵੀ ਸੋਹਣਾ, ਲਿਖਦੇ ਤਾਂ ਸੋਹਣਾ ਹੈਗਾ ਹੀ ਹੈਗਾ। ਤੇ ਇਹੋ ਜਿਹੇ ਮੁੰਡਿਆਂ ਨੂੰ ਜ਼ਰੂਰ ਮੌਕਾ ਦਿਓ। ਅੱਗੇ ਯੂਥ ਨੂੰ ਅੱਗੇ ਆਉਣਾ ਵੀ ਚਾਹੀਦਾ, ਕਿਉਂਕਿ ਪਹਿਲਾਂ ਕੋਈ ਟਾਈਮ ਹੁੰਦਾ ਸੀਗਾ ਜਦੋਂ ਗੀਤਕਾਰ ਥੱਲੇ ਰਹਿ ਜਾਂਦੇ ਸੀਗੇ, ਪਰ ਅੱਜ ਦੇ ਟਾਈਮ ਦੇ ਵਿੱਚ ਗਾਣਿਆਂ ਦਾ ਮੁੱਲ ਬਹੁਤ ਪੈਂਦਾ ਗਾ। ਗਾਣਿਆਂ ਦੇ ਸਿਰ ਤੇ ਹੀ ਗਾਂਹ ਗਾਇਕ ਚੱਲਦੇ ਆ। ਜੇ ਗੀਤਕਾਰ ਨੇ ਗੀਤ ਲਿਖਿਆ ਤਾਂ ਫੇਰ ਹੀ ਗਾਇਕ ਨੇ ਗਾਇਆ, ਕਿਉਂਕਿ ਜੇ ਗਾਇਕ ਕੋਲੇ ਗਾਣਾ ਨਾ ਹੋਊਗਾ ਤਾਂ ਗਾਇਕ ਵੀ ਖਤਮ ਆ, ਕਿਉਂਕਿ ਜਿਹੜੀ ਜੜ ਹੁੰਦੀ ਹੈ, ਕਹਿੰਦੇ ਹੁੰਦੇ ਆ, ਉਹ ਗੀਤਕਾਰ ਹੀ ਜੜ ਹੁੰਦੀ ਹੈ ਗਾਇਕ ਦੀ, ਫੇਰ ਹੀ ਹਨਾ ਬਈ ਗਾਂਹ ਗਾਣਾ ਚੱਲਦਾ ਗੀਤਕਾਰ ਤੋਂ ਹੀ। ਤੇ ਸੋ ਬਈ ਸਾਡੀ ਸਾਰਿਆਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇ ਕੋਈ ਬਾਈ ਦੇ ਨਾਲ ਕੰਮ ਕਰਨਾ ਚਾਹੁੰਦਾ ਤਾਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰਿਓ। ਅਸੀਂ ਨੰਬਰ ਦੇਵਾਂਗੇ ਨਾਲ ਨਾਲ ਲਿਖ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦੇ ਦਿਆਂਗੇ ਤੇ ਜਾਂ ਸਕਰੀਨ ਤੇ ਨੰਬਰ ਚਲਾ ਦਿਆਂਗੇ। ਬਾਈ ਦੇ ਨਾਲ ਜ਼ਰੂਰ ਸੰਪਰਕ ਕਰਿਓ ਜੇ ਕੋਈ ਬਾਈ ਬਾਈ ਨਾਲ ਕੰਮ ਕਰਨਾ ਚਾਹੁੰਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।